ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਚੌਵੀ ਘੰਟੇ ਬੀਤ ਚੁੱਕੇ ਨੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਦੇ, ਜਿਸ ਦੇ ਵਿੱਚ ਛੱਬੀ ਲੋਕਾਂ ਦੀ ਮੌਤ ਹੋ ਚੁੱਕੀ ਹੈ, ਕਈ ਲੋਕ ਜ਼ਖਮੀ ਨੇ। ਉਹ ਲੋਕ ਜੋ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ Kashmir ਦੀ ਖੂਬਸੂਰਤੀ ਦੇਖਣ ਗਏ ਸੀ, ਪਰ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਇਹ ਇੱਕ ਘਟਨਾ ਉਹਨਾਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਕੇ ਰੱਖ ਦੇਗੀ। ਤਾਂ ਅਸੀਂ ਦੱਸ ਰਹੇ ਹਾਂ ਤੁਹਾਨੂੰ Kashmir ਦੇ ਵਿੱਚ ਹੋਏ ਹੋਏ ਇਸ ਅੱਤਵਾਦੀ ਹਮਲੇ ਤੋਂ ਬਾਅਦ ਦੇ ਜੋ ਅਹਿਮ ਅਪਡੇਟ ਸਾਹਮਣੇ ਆਏ ਨੇ, ਉਸ ਦੇ ਉੱਪਰ ਵੀ ਗੱਲ ਕਰਾਂਗੇ। ਇਸ ਤੋਂ ਇਲਾਵਾ ਇਹ ਵੀ ਗੱਲ ਕਰਾਂਗੇ ਕਿ ਜੋ ਲੋਕ Kashmir ਜਾ ਰਹੇ ਨੇ, Kashmir ਤੋਂ ਵਾਪਸ ਆਉਣਾ ਚਾਹੁੰਦੇ ਨੇ, ਸਰਕਾਰ ਉਹਨਾਂ ਦੇ ਲਈ ਕੀ ਕੁਝ ਇੰਤਜ਼ਾਮ ਕਰ ਰਹੀ ਹੈ। ਜਿਹੜੇ ਲੋਕ ਮਰੇ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰ ਵਾਲਿਆਂ ਦੇ ਲਈ ਸਰਕਾਰ ਨੇ ਕੀ ਐਲਾਨ ਕੀਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿ ਵਿਦੇਸ਼ ਗਏ ਹੋਏ ਸੀ, ਆਪਣੀ ਯਾਤਰਾ ਵਿਚਾਲੇ ਹੀ ਛੱਡ ਕੇ ਵਾਪਸ ਆ ਗਏ, ਉਹ ਕੀ ਪਲਾਨ ਕਰ ਰਹੇ ਨੇ। ਉਸ ਤੋਂ ਇਲਾਵਾ ਭਾਰਤੀ ਫੌਜ, ਭਾਰਤੀ ਹਵਾਈ ਫੌਜ ਕੀ ਕੁਝ ਤਿਆਰੀਆਂ ਕਰ ਰਹੀ ਹੈ ਅਗਲੇ ਐਕਸ਼ਨ ਦੇ ਲਈ। ਇਹ ਸਾਰੀਆਂ ਗੱਲਾਂ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਤੇ ਤੁਹਾਨੂੰ ਅਪਡੇਟ ਕਰਾਂਗੇ ਇਸ ਵੱਡੇ ਅਟੈਕ ਦੇ ਬਾਰੇ ਕਿ ਭਾਰਤ ਦੇ ਵਿੱਚ ਜਦੋਂ ਇਹ ਅਟੈਕ ਹੋਇਆ, Kashmir ਦੇ ਵਿੱਚ ਅਟੈਕ ਹੋਇਆ, ਤਾਂ ਪੂਰੇ ਦੇਸ਼ ਵਿੱਚ ਗੁੱਸਾ ਇਸ ਸਮੇਂ ਸੱਤਵੇਂ ਅਸਮਾਨ ਤੇ। ਹਰ ਆਮੋ ਖਾਸ ਸਿਰਫ ਇੱਕੋ ਇੱਕ ਗੱਲ ਕਹਿ ਰਿਹਾ ਕਿ ਜੋ ਲੋਕ ਇਸ ਦੇ ਜ਼ਿੰਮੇਵਾਰ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਇੱਕ ਇੱਕ ਕਰਕੇ ਤਸਵੀਰਾਂ ਤੇ ਅਸੀਂ ਚੱਲਦੇ ਰਹੀਏ। ਪਹਿਲਾਂ ਕੱਲ ਦੀ ਤਸਵੀਰ ਤੁਹਾਨੂੰ ਦਿਖਾਈਏ, ਜੋ ਪਹਿਲਗਾਮ ਦੇ Baisaran ਇਲਾਕਾ ਜੋ ਪੈਂਦਾ ਪਹਿਲਗਾਮ ਦੇ ਵਿੱਚ Baisaran ਇਲਾਕਾ, ਜਿੱਥੇ ਇਹ ਟੂਰਿਸਟ ਪਹੁੰਚੇ ਹੋਏ ਸੀ। ਇਹ ਟੂਰਿਸਟਾਂ ਦੇ ਉੱਪਰ ਕੁਝ ਲੋਕ ਆਂਦੇ ਨੇ ਜਿਨ੍ਹਾਂ ਦਾ ਪਹਿਰਾਵਾ ਇਹ ਕਿਹਾ ਜਾ ਰਿਹਾ ਹੈ ਕਿ ਉਹ ਫੌਜੀਆਂ ਵਾਂਗ ਦਿਖਦੇ ਸੀ। ਉਹਨਾਂ ਨੇ ਔਰਤਾਂ ਨੂੰ ਅਤੇ ਜੋ ਉੱਥੇ ਮਰਦ ਸੀ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਸ ਧਰਮ ਨਾਲ ਤਾਲੁਕ ਰੱਖਦੇ ਹੋ, ਤੇ ਉਸ ਤੋਂ ਬਾਅਦ ਬੱਚਿਆਂ ਤੇ ਔਰਤਾਂ ਨੂੰ ਅਲੱਗ ਕੀਤਾ ਤੇ ਬੰਦਿਆਂ ਨੂੰ ਲੱਭ-ਲੱਭ ਕੇ ਗੋਲੀਆਂ ਮਾਰ ਦਿੱਤੀਆਂ, ਜਿਸ ਦੇ ਵਿੱਚ ਹੁਣ ਤੱਕ ਛੱਬੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਕਈ ਜੋ ਕ੍ਰਿਟੀਕਲੀ ਇੰਜਰਡ ਨੇ ਉਹਨਾਂ ਦੇ ਬਾਰੇ ਕਿਹਾ ਜਾ ਰਿਹਾ ਕਿ ਮੌਤਾਂ ਦਾ ਅੰਕੜਾ ਹੋਰ ਵੀ ਵੱਧ ਸਕਦਾ ਹੈ। ਤਾਂ ਇਸ ਸਮੇਂ ਭਾਰਤ ਦੇ ਵਿੱਚ ਬੇਹੱਦ ਗੁੱਸਾ ਹੈ ਇਸ ਘਟਨਾ ਤੋਂ ਬਾਅਦ। ਤੁਹਾਨੂੰ ਤਸਵੀਰ ਦਿਖਾਈਏ ਅਸੀਂ ਅਮਿਤ ਸ਼ਾਹ ਦੀ, ਜੋ ਕਿ ਗ੍ਰਹਿ ਮੰਤਰੀ ਨੇ। ਕੱਲ ਦੇ ਹੀ ਜਦੋਂ ਇਹ ਘਟਨਾ ਕੱਲ ਦੁਪਹਿਰੇ ਡੇਢ ਤੋਂ ਦੋ ਵਜੇ ਦੇ ਵਿਚਾਲੇ ਹੋਈ, ਅਮਿਤ ਸ਼ਾਹ ਸਿੱਧਾ ਹੀ ਸ਼੍ਰੀਨਗਰ ਪਹੁੰਚੇ। ਸ਼੍ਰੀਨਗਰ ਪਹੁੰਚ ਕੇ ਉਹਨਾਂ ਨੇ ਜੰਮੂ Kashmir ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨਾਲ ਮੁਲਾਕਾਤ ਕੀਤੀ ਤੇ ਹੋਰ ਜੋ ਲੈਫਟੀਨੈਂਟ ਗਵਰਨਰ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਤੇ ਉਸ ਤੋਂ ਬਾਅਦ ਅਮਿਤ ਸ਼ਾਹ ਸਿੱਧਾ ਪਹੁੰਚੇ ਉਸ ਘਟਨਾ ਵਾਲੀ ਥਾਂ ਤੇ ਜਿੱਥੇ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਅੱਤਵਾਦੀਆਂ ਨੇ ਟੂਰਿਸਟਾਂ ਦੇ ਉੱਪਰ ਹਮਲਾ ਕੀਤਾ, ਜਿਸ ਤੋਂ ਬਾਅਦ ਇੰਨੇ ਲੋਕਾਂ ਦੀ ਮੌਤ ਹੋਈ। ਅਮਿਤ ਸ਼ਾਹ ਲਗਾਤਾਰ ਕੱਲ ਤੋਂ ਹੀ ਜੰਮੂ Kashmir ਦੇ ਵਿੱਚ ਬਣੇ ਹੋਏ ਨੇ। ਉਹ ਵੱਖ-ਵੱਖ ਅਫਸਰਾਂ ਦੇ ਨਾਲ ਮੀਟਿੰਗ ਕਰ ਰਹੇ ਨੇ, ਮੁੱਖ ਮੰਤਰੀ ਨਾਲ ਮੀਟਿੰਗ ਉਹਨਾਂ ਨੇ ਕਰ ਹੀ ਲਈ। ਤੇ ਅੱਜ ਸਭ ਤੋਂ ਔਖੀ ਘੜੀ ਅਮਿਤ ਸ਼ਾਹ ਨੇ ਉਦੋਂ ਦੇਖੀ ਜਦੋਂ ਛੱਬੀ ਲਾਸ਼ਾਂ ਕੌਫਿਨ ਦੇ ਵਿੱਚ ਰੱਖੀਆਂ ਸਨ ਲਾਈਨ ਦੇ ਵਿੱਚ, ਕਿਉਂਕਿ ਉਹਨਾਂ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਭੇਜਿਆ ਜਾਣਾ ਹੈ। ਤੁਹਾਨੂੰ ਪਤਾ ਹੈ ਕਿ ਜਿਹੜੇ ਲੋਕਾਂ ਦੀ ਮੌਤ ਹੋਈ ਹੈ ਉਹ ਜ਼ਿਆਦਾਤਰ ਗੁਜਰਾਤ, ਓਡੀਸ਼ਾ ਜਾਂ ਜੋ ਦੱਖਣ ਦੇ ਸਟੇਟ ਨੇ ਉਹਨਾਂ ਤੇ ਉੱਥੇ ਤੋਂ ਤਾਲੁਕ ਰੱਖਦੇ ਨੇ। ਇਸ ਤੋਂ ਇਲਾਵਾ ਕੁਝ ਹਰਿਆਣਾ ਦੇ ਵੀ ਨੇ। ਤਾਂ ਇਹ ਸਾਰੀਆਂ ਲਾਸ਼ਾਂ ਜਦੋਂ ਏਅਰਪੋਰਟ ਤੇ ਰੱਖੀਆਂ ਗਈਆਂ ਸਨ, ਏਅਰਬੇਸ ਤੇ ਰੱਖੀਆਂ ਗਈਆਂ ਸਨ, ਉਸ ਤੋਂ ਬਾਅਦ ਇਹਨਾਂ ਲਾਸ਼ਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ। ਅਮਿਤ ਸ਼ਾਹ ਜਦੋਂ ਅਮਿਤ ਸ਼ਾਹ ਕੱਲ੍ਹ ਦੇ ਹੀ ਜਦੋਂ ਸ਼੍ਰੀਨਗਰ ਪਹੁੰਚੇ ਹੋਏ ਨੇ, ਉਹਨਾਂ ਦੇ ਚਿਹਰੇ ਤੇ ਇੱਕ ਮਾਯੂਸੀ ਦੇ ਨਾਲ ਨਾਲ ਇੱਕ ਗੁੱਸਾ ਵੀ ਹੈ, ਕਿਉਂਕਿ ਇੰਨਾ ਵੱਡਾ ਅਟੈਕ ਸਾਲ ਦੋ ਹਜ਼ਾਰ ਉੱਨੀ ਤੋਂ ਬਾਅਦ ਪਹਿਲੀ ਵਾਰ ਹੋਇਆ ਜਦੋਂ ਧਾਰਾ ਤਿੰਨ ਸੌ ਸੱਤਰ ਜੰਮੂ Kashmir ਚੋਂ ਹਟਾਈ ਗਈ ਹੈ। ਤੇ ਇਸ ਤੋਂ ਬਾਅਦ ਜਦੋਂ ਅਮਿਤ ਸ਼ਾਹ ਇਹਨਾਂ ਜੋ ਮ੍ਰਿਤਕਾਂ ਦੀਆਂ ਦੇਹਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਉਹਨਾਂ ਲੋਕਾਂ ਨੂੰ ਮਿਲਣ ਗਏ, ਜੋ ਲੋਕ ਇਹਨਾਂ ਟੂਰਿਸਟਾਂ ਦੇ ਨਾਲ ਜੰਮੂ Kashmir ਦੇ ਵਿੱਚ ਪਹੁੰਚੇ ਹੋਏ ਸਨ, ਉਹਨਾਂ ਦੇ ਰਿਸ਼ਤੇਦਾਰ ਸੀ, ਉਹਨਾਂ ਦੇ ਸਗੇ ਸੰਬੰਧੀ ਸੀ, ਉਹਨਾਂ ਨੂੰ ਜਦੋਂ ਅਮਿਤ ਸ਼ਾਹ ਮਿਲੇ ਤਾਂ ਉਹ ਲੋਕ ਭਾਵੁਕ ਹੁੰਦੇ ਨਜ਼ਰ ਆਏ। ਤਸਵੀਰਾਂ ਬੇਹੱਦ ਭਾਵੁਕ ਕਰਨ ਵਾਲੀਆਂ ਸਨ, ਕਿਉਂਕਿ ਜੋ ਲੋਕ ਛੁੱਟੀਆਂ ਮਨਾਉਣ ਗਏ ਸੀ ਜੰਮੂ Kashmir ਦੇ ਵਿੱਚ, ਹੁਣ ਆਪਣਿਆਂ ਦੀਆਂ ਲਾਸ਼ਾਂ ਦੇ ਨਾਲ ਉਹ ਵਾਪਸ ਆਉਣਗੇ। ਇਹ ਜੋ ਭਿਆਨਕ ਮੰਜ਼ਰ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕਦੇ ਨਹੀਂ ਭੁੱਲਣਾ। ਅਮਿਤ ਸ਼ਾਹ ਉਹਨਾਂ ਨੂੰ ਜਾ ਕੇ ਮਿਲੇ ਤੇ ਉਹਨਾਂ ਨੂੰ ਉਸ ਸਮੇਂ ਜਾ ਕੇ ਉਹਨਾਂ ਨੂੰ ਹੌਸਲਾ ਵੀ ਦਿੱਤਾ ਕਿ ਸਰਕਾਰ ਤੁਹਾਡੇ ਨਾਲ ਖੜੀ ਹੈ, ਪਰ ਜੋ ਲੋਕ ਆਪਣੇ ਜੀਆਂ ਨੂੰ ਗਵਾ ਚੁੱਕੇ ਨੇ ਉਹਨਾਂ ਦੇ ਲਈ ਇਹ ਬੁਰੇ ਸੁਪਨੇ ਵਾਂਗ ਪੂਰੀ ਜ਼ਿੰਦਗੀ ਉਹਨਾਂ ਦੇ ਨਾਲ ਰਹੇਗਾ। ਤੇ ਤਸਵੀਰ ਇਸ ਸਮੇਂ ਜੰਮੂ Kashmir ਦੀ ਹੈ ਜਿੱਥੇ ਅਮਿਤ ਸ਼ਾਹ ਪਹੁੰਚੇ ਹੋਏ ਨੇ। ਉਹ ਲਾਸ਼ਾਂ ਜਿਹੜੀਆਂ ਨੇ ਉਹ ਹੁਣ ਵੱਖ-ਵੱਖ ਸੂਬਿਆਂ ਦੇ ਵਿੱਚ ਭੇਜੀਆਂ ਜਾਣਗੀਆਂ। ਤੇ ਇਸ ਸਮੇਂ ਅਮਿਤ ਸ਼ਾਹ ਜੰਮੂ Kashmir ਦੇ ਵਿੱਚ ਨੇ, ਪਰ ਦੂਜੇ ਪਾਸੇ ਜੰਮੂ Kashmir ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਪਹਿਲੀ ਵਾਰ ਹੈ ਧਾਰਾ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਕਿ ਜੰਮੂ Kashmir ਦੇ ਵਿੱਚ ਜੋ ਪ੍ਰਾਈਵੇਟ ਅਦਾਰੇ ਹੋਣ, ਸਰਕਾਰੀ ਅਦਾਰੇ ਹੋਣ, ਸਕੂਲ ਕਾਲਜ ਹੋਣ, ਸਭ ਕੁਝ, ਦੁਕਾਨਾਂ ਤੱਕ, ਬਾਜ਼ਾਰ ਤੱਕ ਸਭ ਕੁਝ ਬੰਦ ਕਰ ਦਿੱਤਾ ਗਿਆ ਹੈ। ਵਿਰੋਧ ਦੇ ਵਿੱਚੋਂ ਤੇ ਡਰ ਦੇ ਵਿੱਚੋਂ ਵੀ, ਇਹ ਦੋਹੇ ਗੱਲਾਂ ਦੇ ਕਰਕੇ ਪੂਰਾ ਜੰਮੂ Kashmir ਇਸ ਸਮੇਂ ਬੰਦ ਹੈ, ਖਾਸ ਕਰਕੇ Kashmir ਦੇ ਸਾਰੇ ਇਲਾਕੇ। ਇਸ ਤੋਂ ਇਲਾਵਾ Kashmir ਦੇ ਤੇ ਜੰਮੂ ਦੇ ਵਿੱਚ ਬਹੁਤ ਸਾਰੇ ਲੋਕ ਸੜਕਾਂ ਤੇ ਵੀ ਉਤਰੇ ਹੋਏ ਨੇ, ਚਾਹੇ ਉਹ ਸਥਾਨਕ ਲੋਕ ਹੋਣ, ਸਥਾਨਕ ਪਾਰਟੀਆਂ ਦੇ ਲੋਕ ਹੋਣ, ਦੁਕਾਨਦਾਰ ਹੋਣ, ਵਪਾਰੀ ਹੋਣ, ਉਹਨਾਂ ਸਾਰਿਆਂ ਦਾ ਇੱਕੋ ਇੱਕ ਗੱਲ ਹੈ ਕਹਿਣਾ ਕਿ ਅਸੀਂ ਇਸ ਪੂਰੀ ਘਟਨਾ ਦੀ ਨਿਖੇਧੀ ਕਰਦੇ ਹਾਂ। ਇਹ ਸਿਰਫ ਜੋ ਟੂਰਿਸਟ ਨੇ, ਜੋ ਸੈਲਾਨੀ ਨੇ, ਉਹਨਾਂ ਦੇ ਉੱਪਰ ਇਹ ਹਮਲਾ ਨਹੀਂ ਹੋਇਆ, ਇਹ ਹਮਲਾ ਸਾਡੀ ਰੋਜ਼ੀ ਰੋਟੀ ਤੇ ਵੀ ਹੋਇਆ, ਇਹ ਹਮਲਾ ਸਾਡੇ ਵਪਾਰ ਤੇ ਵੀ ਹੋਇਆ, ਕਿਉਂਕਿ ਜੰਮੂ Kashmir ਹੌਲੀ ਹੌਲੀ ਲੀਹਾਂ ਤੇ ਵਾਪਸ ਆ ਰਿਹਾ ਸੀ, ਕਿਉਂਕਿ ਧਾਰਾ ਤਿੰਨ ਸੌ ਸੱਤਰ ਲੱਗਣ ਤੋਂ ਬਾਅਦ ਕਾਫੀ ਸਮੇਂ ਤੱਕ ਉੱਥੇ ਕਰਫਿਊ ਵਰਗੇ ਹਾਲਾਤ ਸੀ, ਪਰ ਹੌਲੀ ਹੌਲੀ ਜੋ ਜ਼ਿੰਦਗੀ ਸੀ ਉਹ ਪਟੜੀ ਤੇ ਪਹੁੰਚ ਰਹੀ ਸੀ ਤੇ ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਵਿਅਸਤ ਹੋ ਰਹੇ ਸੀ। ਪਰ ਅਚਾਨਕ ਇਸ ਤਰ੍ਹਾਂ ਦੀ ਘਟਨਾ ਤੋਂ ਬਾਅਦ ਪੂਰੇ Kashmir ਦੇ ਵਿੱਚ ਡਰ ਦਾ ਮਾਹੌਲ ਹੈ, ਖਾਸ ਕਰਕੇ ਸਥਾਨਕ ਲੋਕਾਂ ਦੇ ਵਿੱਚ, ਕਿਉਂਕਿ ਉਹਨਾਂ ਦੇ ਜੋ ਬਿਜ਼ਨਸ ਨੇ, ਉਹਨਾਂ ਦੇ ਵਪਾਰ ਨੇ, ਉਹ ਸਭ ਇਸ ਸਮੇਂ ਠੱਪ ਨੇ। ਤੇ ਅੱਗੇ ਜੰਮੂ Kashmir ਦੇ ਵਿੱਚ ਜਿਹੜੀ ਸਭ ਤੋਂ ਵੱਡੀ ਇਕਨੋਮੀ ਦਾ ਸਹਾਰਾ ਬਣਦੇ ਨੇ ਉਹ ਨੇ ਸੈਲਾਨੀ, ਜੋ ਟੂਰਿਸਟ ਨੇ। ਜੇ ਟੂਰਿਸਟ ਡਰ ਜਾਣਗੇ ਤਾਂ ਤੁਸੀਂ ਸੋਚੋ ਕਿ ਉਸ ਸੂਬੇ ਦੇ ਜੋ ਆਰਥਿਕ ਹਾਲਤ ਉਹ ਕਿੱਥੇ ਪਹੁੰਚੇਗੀ। ਇਸ ਨੂੰ ਲੈ ਕੇ ਜੰਮੂ Kashmir ਦੇ ਸੜਕਾਂ ਤੇ ਵੀ ਲੋਕ ਉਤਰੇ। ਇਸ ਤੋਂ ਇਲਾਵਾ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਲੋਕ ਸੜਕਾਂ ਤੇ ਉਤਰੇ ਹੋਏ ਨੇ। ਲੋਕਾਂ ਦੀ ਇੱਕੋ ਇੱਕ ਮੰਗ ਹੈ ਕਿ ਜਿਨ੍ਹਾਂ ਲੋਕਾਂ ਨੇ ਇਸ ਗੱਲ ਇਸ ਜੋ ਸ਼ਰਮਨਾਕ ਘਟਨਾ ਹੈ, ਇਸ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜ਼ਰੂਰ ਜਾਏ। ਇਸੇ ਕਰਕੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਾਮ ਛੇ ਵਜੇ ਹਾਈ ਲੈਵਲ ਮੀਟਿੰਗ ਕਰ ਰਹੇ ਨੇ। ਇਸ ਤੋਂ ਬਾਅਦ ਇਹ ਅਪਡੇਟ ਆ ਸਕਦਾ ਹੈ ਕਿ ਭਾਰਤ ਸਰਕਾਰ ਕਿਸੇ ਵੱਡੇ ਐਕਸ਼ਨ ਦੀ ਤਿਆਰੀ ਵਿੱਚ ਹੋਵੇ, ਕਿਉਂਕਿ ਇਸ ਸਮੇਂ ਕੋਈ ਵੀ ਕਿਸੇ ਤਰ੍ਹਾਂ ਦਾ ਸਿੱਧਾ ਬਿਆਨ ਨਹੀਂ ਦੇ ਰਿਹਾ, ਸਿਰਫ ਮੀਟਿੰਗਾਂ ਹੀ ਚੱਲ ਰਹੀਆਂ ਨੇ। ਮੀਟਿੰਗਾਂ ਤੋਂ ਬਾਅਦ ਕੀ ਫੈਸਲਾ ਹੋਏਗਾ, ਇਸ ਦੇ ਉੱਪਰ ਸਾਡੀ ਨਜ਼ਰ ਬਣੀ ਰਹੇਗੀ।
ਤਾਂ ਤੁਹਾਨੂੰ ਦੱਸੀਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਜੋ ਲੋਕ ਸੜਕਾਂ ਤੇ ਉਤਰੇ ਹੋਏ ਨੇ, ਉਹਨਾਂ ਦਾ ਗੁੱਸਾ ਬੇਹੱਦ ਉਹਨਾਂ ਦਾ ਗੁੱਸਾ ਜਾਇਜ਼ ਵੀ ਹੈ ਤੇ ਬੇਹੱਦ ਗੁੱਸੇ ਦੇ ਵਿੱਚ ਵੀ ਨੇ। ਤੁਹਾਨੂੰ ਇੱਕ ਅਜਿਹੇ ਸ਼ਖਸ ਦੀ ਵੀ ਅਸੀਂ ਬਿਆਨ ਸੁਣਾਈਏ ਜੋ ਸਿੱਧੇ ਤੌਰ ਤੇ ਇਹ ਕਹਿ ਰਹੇ ਨੇ ਕਿ ਇਸ ਘਟਨਾ ਦਾ ਮਾਕੂਲ ਜਵਾਬ ਭਾਰਤ ਸਰਕਾਰ ਦੇਵੇ, ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਜ਼ਰੂਰ ਪਹੁੰਚਾਇਆ ਜਾਵੇ। ਤੁਹਾਨੂੰ ਦੱਸੀਏ ਜੋ ਲੋਕ ਰੋਡ ਤੇ ਉਤਰੇ ਹੋਏ ਨੇ, ਉਹਨਾਂ ਦਾ ਗੁੱਸਾ ਕਿਸ ਕਦਰ ਉਹ ਜ਼ਾਹਿਰ ਕਰ ਰਹੇ ਨੇ।
अरे बाबा, कई लोगों ने उसकी पैंट भी खोली। मेरा हिंदू इतना कमजोर हो गया कि दिल्ली के अंदर मेरी सरकार, हिंदुओं की सरकार, उत्तर प्रदेश के अंदर योगी सरकार, और उसके बाद हम सिर्फ बातें करने का प्रयास कर रहे हैं। चुन चुन करके मारा गया। उसने पैंट खोली। मेरा एक साथी कर्नाटका का, उसने मुझे उसकी धर्मपत्नी ने बताया, ये सारी घटना का वर्णनात्मक करने का प्रयास करा और आज हम चुप करके बैठे हुए हैं। श्रीमान शाह साहब, माना आप श्रीनगर के अंदर है, लेकिन लोग कार्रवाई की मांग करना चाहते हैं। अब लोग बर्दाश्त नहीं कर रहे। ये दो टके का पाकिस्तान, ना खाने घर में दाने, अम्मा चली बुनाने, पैसा नहीं उसके पास, और वो हम पर हमला कर रहा है। और हमारे कम से कम अभी संख्या आने वाली है, ये सरकार बता रही है बाईस, कितनी संख्या मैं इसके विषय के अंदर जाने का प्रयास नहीं करूंगा। एक हिंदुस्तानी की भी जान की हो जाएगी, और हिंदुस्तानी की जान अगर बाईस मारे हैं तो बाईस सौ मारो। और कल ही हमला करो, हमला करो पाकिस्तान के ऊपर।
तो आपकी क्या मांग है?
बातें करके दिखाने का प्रयास नहीं है। समय आ गया हमला करने का, समय आ गया पाकिस्तान को कुचलने का, समय आ गया पाकिस्तान को नस्ते नबूद करने का, समय आ गया है बलूचिस्तान को साथ में मिलाने का और एक पाकिस्तान का दो फाड़ और करने का, जैसे बांग्लादेश करा है। इसलिए मैं सीधी बात करना चाहता हूँ, पाकिस्तान का जर्नैल क्या कहता है? अरे पाकिस्तान के जर्नैल को।
ਇਹ ਗੁੱਸਾ ਜਾਇਜ਼ ਵੀ ਹੈ ਕਿਉਂਕਿ ਜੋ ਲੋਕ ਆਪਣੇ ਪਰਿਵਾਰਾਂ ਦੇ ਨਾਲ ਛੁੱਟੀਆਂ ਮਨਾਉਣ ਗਏ ਸੀ, ਉਹਨਾਂ ਦੇ ਉੱਪਰ ਇੱਕ ਕਾਇਰਾਨਾ ਹਮਲਾ ਕਰਨਾ ਕਿੱਥੇ ਤੱਕ ਕਿੱਥੇ ਤੱਕ ਵਾਜਿਬ ਹੈ। ਇਸ ਕਰਕੇ ਲੋਕਾਂ ਦੀ ਮੰਗ ਹੈ ਕਿ ਭਾਰਤ ਸਰਕਾਰ ਸਖਤ ਤੋਂ ਸਖਤ ਐਕਸ਼ਨ ਲਵੇ ਜੋ ਲੋਕ ਜ਼ਿੰਮੇਵਾਰ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਦੇ ਉੱਪਰ ਸ਼ੱਕ ਸੀ, ਉਹਨਾਂ ਦਾ ਸਕੈਚ ਜਾਰੀ ਹੁੰਦਿਆਂ ਹੀ ਅਸਲੀ ਫੋਟੋਆਂ ਵੀ ਸਾਹਮਣੇ ਆਈਆਂ ਨੇ। ਅਜਿਹਾ ਦਾਅਵਾ ਕੀਤਾ ਜਾ ਰਿਹਾ ਕਿ ਅਜਿਹੇ ਇਹੀ ਲੋਕ ਸਨ ਜਿਨ੍ਹਾਂ ਨੇ ਇਸ ਹਮਲੇ ਨੂੰ ਅੰਜਾਮ ਦਿੱਤਾ, ਕਿਉਂਕਿ ਜੋ ਜਦੋਂ ਇੱਥੇ Baisaran, ਜੋ ਇਸ ਇਲਾਕੇ ਦਾ ਨਾਮ ਹੈ ਪਹਿਲਗਾਮ ਦੇ ਵਿੱਚ, Baisaran ਅਜਿਹੀ ਥਾਂ ਤੇ ਪੈਂਦਾ ਹੈ ਜਿੱਥੇ ਜੋ ਟੂਰਿਸਟ ਨੇ ਉਹ ਪਹਿਲਗਾਮ ਤੋਂ ਛੇ ਕਿਲੋਮੀਟਰ ਉੱਪਰ ਚੜ੍ਹ ਕੇ ਜਾਂਦੇ ਨੇ, ਜਿਸ ਨੂੰ ਇੱਥੇ ਦਾ ਸਵਿਟਜ਼ਰਲੈਂਡ ਕਿਹਾ ਜਾਂਦਾ ਹੈ। ਇਹ ਇਸ ਇਲਾਕੇ ਦੇ ਵਿੱਚ ਲੋਕ ਜਦੋਂ ਜਾਂਦੇ ਨੇ, ਇੱਥੇ ਹਾਰਸ ਰਾਈਡਿੰਗ ਹੁੰਦੀ ਹੈ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਦੇ ਲੋਕ ਉੱਥੇ ਐਡਵੈਂਚਰ ਕਰਦੇ ਨੇ। ਇਸੇ ਥਾਂ ਤੇ ਆਲੇ ਦੁਆਲੇ ਜੋ ਜੰਗਲ ਹੈ, ਜੋ ਦਰਖਤ ਨੇ, ਉਹਨਾਂ ਜੰਗਲਾਂ ਦੇ ਵਿੱਚੋਂ ਹੀ ਇਹ ਹਮਲਾਵਰ ਨਿਕਲ ਕੇ ਆਏ ਸਨ ਤੇ ਉਹਨਾਂ ਨੇ ਔਰਤਾਂ ਬੱਚਿਆਂ ਨੂੰ ਵੱਖ ਕੀਤਾ ਤੇ ਲੋਕਾਂ ਦਾ ਧਰਮ ਪੁੱਛ ਕੇ ਉਹਨਾਂ ਦੇ ਉੱਪਰ ਗੋਲੀਬਾਰੀ ਕੀਤੀ, ਖਾਸ ਕਰਕੇ ਮਰਦਾਂ ਨੂੰ ਨਿਸ਼ਾਨਾ ਬਣਾਇਆ, ਜਿਸ ਤੋਂ ਬਾਅਦ ਛੱਬੀ ਲੋਕਾਂ ਦੀ ਮੌਤ ਹੋਈ ਹੈ, ਵੀਹ ਤੋਂ ਵੱਧ ਲੋਕ ਗੰਭੀਰ ਜ਼ਖਮੀ ਨੇ, ਮੌਤਾਂ ਦਾ ਅੰਕੜਾ ਵੱਧ ਸਕਦਾ ਹੈ। ਹੁਣ ਸਰਕਾਰ ਨੇ ਇਹਨਾਂ ਦਾ ਸਕੈਚ ਜਾਰੀ ਕੀਤਾ ਹੈ ਤੇ ਇੱਕ ਫੋਟੋ ਵੀ ਜਾਰੀ ਕੀਤੀ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹੀ ਉਹ ਸ਼ੱਕੀ ਹੋ ਸਕਦੇ ਨੇ ਜਿਨ੍ਹਾਂ ਨੇ ਹਮਲਾ ਇਸ ਹਮਲੇ ਨੂੰ ਅੰਜਾਮ ਦਿੱਤਾ। ਇਹ ਜਿਨ੍ਹਾਂ ਦਾ ਸਕੈਚ ਜਾਰੀ ਕੀਤਾ, ਉਹਨਾਂ ਦਾ ਉਹਨਾਂ ਦਾ ਮੈਂ ਨਾਮ ਲੈ ਦੇਵਾਂ, ਜਿਹਨਾਂ ਦਾ ਨਾਮ ਸਰਕਾਰ ਨੇ ਦੱਸਿਆ ਕਿ ਆਸਿਫ, ਇੱਕ ਦਾ ਨਾਮ ਹੈ ਆਸਿਫ ਤੇ ਇੱਕ ਦਾ ਨਾਮ ਹੈ ਸੁਲੇਮਾਨ ਤੇ ਤੀਜੇ ਦਾ ਨਾਮ ਹੈ ਅਬੂ। ਇਹਨਾਂ ਤਿੰਨਾਂ ਸਕੈਚ ਨੂੰ ਜੋ ਜਾਰੀ ਕਰਕੇ ਇਹ ਨਾਮ ਵੀ ਜਾਰੀ ਕੀਤੇ ਗਏ ਨੇ ਕਿ ਇਹਨਾਂ ਦੇ ਨਾਮ ਇਹ ਹੋ ਸਕਦੇ ਨੇ ਤੇ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ ਨੇ, ਇਹ ਸ਼ੱਕ ਜਤਾਉਂਦੇ ਹੋਏ ਕਿ ਇਹਨਾਂ ਲੋਕਾਂ ਨੇ ਹੀ ਹਮਲੇ ਨੂੰ ਅੰਜਾਮ ਦਿੱਤਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਜਦੋਂ ਹਮਲਾ ਕੀਤਾ ਗਿਆ ਤਾਂ ਇਹ ਲੋਕ ਫੌਜ ਵਰਗੀ ਦਿਖਣ ਵਾਲੀ ਪੋਸ਼ਾਕ ਪਾਈ ਹੋਈ ਸੀ, ਜਿਸ ਤੋਂ ਬਾਅਦ ਆਮ ਲੋਕ ਜੋ ਉੱਥੇ ਟੂਰਿਸਟ ਦੇ ਤੌਰ ਤੇ ਸਨ, ਉਹਨਾਂ ਨੂੰ ਲੱਗਿਆ ਨਹੀਂ ਕਿ ਕੋਈ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਗਾ। ਪਰ ਅਚਾਨਕ ਜਿਵੇਂ ਗੋਲੀਆਂ ਚਲਾਈ ਜਾਣ ਲੱਗੀਆਂ ਤਾਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੋਇਆ, ਲੋਕ ਇੱਧਰ ਉੱਧਰ ਭੱਜਣ ਲੱਗੇ, ਜਿਸ ਤੋਂ ਬਾਅਦ ਉੱਥੇ ਲਾਸ਼ਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਇਹ ਵੀ ਦੱਸ ਦਈਏ ਕਿ ਇਸ ਤੋਂ ਬਾਅਦ ਦਿਲ ਤੋੜਨ ਵਾਲੀ ਘਟਨਾ ਇਹ ਵੀ ਹੁੰਦੀ ਕਿ ਜਦੋਂ ਅਸਲ ਦੇ ਵਿੱਚ ਕੁਝ ਹੀ ਮਿੰਟਾਂ ਕੁਝ ਹੀ ਮਿੰਟਾਂ ਵਿੱਚ, ਲਗਭਗ ਅੱਧੇ ਘੰਟੇ ਤੱਕ ਜਦੋਂ ਭਾਰਤੀ ਫੌਜ ਉੱਥੇ ਪਹੁੰਚਦੀ ਹੈ ਤਾਂ ਭਾਰਤੀ ਫੌਜ ਨੂੰ ਵੀ ਦੇਖ ਕੇ ਲੋਕ ਡਰ ਜਾਂਦੇ ਨੇ ਤੇ ਉੱਥੋਂ ਭੱਜਣਾ ਸ਼ੁਰੂ ਕਰਦੇ ਨੇ, ਪਰ ਉੱਥੇ ਰੋਕਿਆ ਜਾਂਦਾ ਕਿ ਅਸੀਂ ਭਾਰਤੀ ਫੌਜ ਤੋਂ ਹਾਂ। ਇਸ ਕਰਕੇ ਕਾਫੀ ਦੇਰ ਬਾਅਦ ਲੋਕਾਂ ਨੂੰ ਸ਼ਾਂਤ ਕੀਤਾ ਗਿਆ। ਲੋਕ ਇੰਨਾ ਡਰ ਚੁੱਕੇ ਸੀ ਕਿ ਸ਼ਾਇਦ ਵਰਦੀ ਦੇ ਵਿੱਚ ਜੋ ਇਹ ਫੌਜੀ ਆਏ ਹੋਏ ਨੇ, ਇਹ ਵੀ ਅੱਤਵਾਦੀ ਹੋ ਸਕਦੇ ਨੇ। ਇਸ ਹੱਦ ਤੱਕ ਲੋਕਾਂ ਨੂੰ ਉੱਥੇ ਲੋਕ ਡਰੇ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਸਕੈਚ ਜਾਰੀ ਕਰ ਦਿੱਤੇ ਗਏ ਨੇ, ਅਸਲ ਫੋਟੋਆਂ ਵੀ ਸਾਹਮਣੇ ਆ ਗਈਆਂ ਨੇ। ਉਸ ਤੋਂ ਬਾਅਦ ਅਗਲੀ ਕਾਰਵਾਈ ਜੋ ਭਾਰਤੀ ਫੌਜ ਕਰੇਗੀ, ਜੋ ਗ੍ਰਹਿ ਮੰਤਰੀ ਵੱਲੋਂ ਨਿਰਦੇਸ਼ ਦਿੱਤੇ ਜਾਣਗੇ, ਉਸ ਤੋਂ ਬਾਅਦ ਵੀ ਆਏਗਾ। ਪਰ ਇਸੇ ਦੇ ਵਿਚਾਲੇ ਇੱਕ ਹੋਰ ਅਪਡੇਟ ਆਈ ਹੈ ਕਿ ਬਾਰਾਮੂਲਾ ਦੇ ਵਿੱਚ ਘੁਸਪੈਠ ਦੀ ਕੋਸ਼ਿਸ਼ ਕਰਨ ਵਾਲੇ ਦੋ ਅੱਤਵਾਦੀਆਂ ਨੂੰ ਫੌਜ ਨੇ ਮਾਰ ਮੁਕਾਇਆ ਹੈ। ਯਾਨੀ ਕਿ ਫੌਜ ਪੂਰੇ Kashmir ਦੇ ਵਿੱਚ ਇਸ ਸਮੇਂ ਐਕਟਿਵ ਹੈ। ਕੋਈ ਵੀ ਛੋਟੀ ਘਟਨਾ ਫੌਜ ਉਸ ਨੂੰ ਬਿਲਕੁਲ ਹਲਕੇ ਵਿੱਚ ਨਹੀਂ ਲੈ ਰਹੀ। ਇਸ ਕਰਕੇ ਹੀ ਅੱਜ ਬਾਰਾਮੂਲਾ ਦੇ ਵਿੱਚ ਸਵੇਰੇ ਹੀ ਦੋ ਲੋਕਾਂ ਨੇ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮਾਰ ਮੁਕਾਇਆ ਗਿਆ ਮੌਕੇ ਤੇ ਹੀ। ਇਸ ਕਰਕੇ ਜੋ ਭਾਰਤੀ ਫੌਜ ਹੈ ਉਹ ਚੱਪੇ ਚੱਪੇ ਦੀ ਛਾਣਬੀਣ ਕਰ ਰਹੀ ਹੈ, ਤਲਾਸ਼ੀ ਅਭਿਆਨ ਜਾਰੀ ਹੈ, ਅਲੱਗ-ਅਲੱਗ ਥਾਵਾਂ ਤੇ ਡਰੋਨ ਵੀ ਉਡਾਏ ਜਾ ਰਹੇ ਨੇ, ਜੰਗਲਾਂ ਦੇ ਵਿੱਚ ਡਰੋਨ ਉਡਾਏ ਜਾ ਰਹੇ ਨੇ ਕਿ ਜੋ ਵੀ ਸ਼ੱਕੀ ਹੋਏ ਉਸ ਨੂੰ ਫੜ ਕੇ ਲਿਆਂਦਾ ਜਾਵੇ ਤੇ ਪੁੱਛਗਿੱਛ ਕੀਤੀ ਜਾਵੇ। ਤਾਂ ਇਸ ਸਮੇਂ ਜੋ ਭਾਰਤੀ ਫੌਜ ਹੈ ਉਹ ਆਪਰੇਸ਼ਨ ਦੇ ਵਿੱਚ ਲੱਗੀ ਹੋਈ ਹੈ ਤੇ ਸ਼ਾਮ ਤੱਕ ਹੋ ਸਕਦਾ ਹੈ ਕਿ ਕੋਈ ਨਾ ਕੋਈ ਸਫਲਤਾ ਹਾਸਲ ਹੋ ਜਾਵੇ। ਪਰ ਸ਼ਾਮ ਵਾਲੀ ਜੋ ਮੀਟਿੰਗ ਹੈ ਪ੍ਰਧਾਨ ਮੰਤਰੀ ਦੀ ਹਾਈ ਲੈਵਲ ਮੀਟਿੰਗ, ਉਸ ਦੇ ਵਿੱਚ ਕੀ ਸਾਹਮਣੇ ਆਏਗਾ ਇਹ ਦੇਖਣ ਵਾਲੀ ਗੱਲ ਹੋਏਗੀ। ਉਸ ਤੋਂ ਬਾਅਦ ਕੀ ਫੈਸਲਾ ਲਿਆ ਜਾਏਗਾ, ਇਸ ਦਾ ਇੰਤਜ਼ਾਰ ਪੂਰੇ ਮੁਲਕ ਨੂੰ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਘਟਨਾ ਦੇ ਵਿੱਚ ਜੇ ਜੋ ਛੱਬੀ ਲੋਕ ਮਾਰੇ ਗਏ ਨੇ, ਉਹਨਾਂ ਦੇ ਲਈ ਭਾਰਤ ਸਰਕਾਰ ਨੇ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਦਾ ਐਲਾਨ ਕੀਤਾ ਉਹਨਾਂ ਦੇ ਪਰਿਵਾਰਾਂ ਦੇ ਲਈ। ਇਸ ਤੋਂ ਇਲਾਵਾ ਜੋ ਲੋਕ ਜ਼ਖਮੀ ਹੋਏ ਨੇ, ਉਹਨਾਂ ਜ਼ਖਮੀਆਂ ਦੇ ਲਈ ਦੋ ਦੋ ਲੱਖ ਰੁਪਏ ਦਾ ਵੀ ਐਲਾਨ ਕੀਤਾ ਗਿਆ ਹੈ ਮੁਆਵਜ਼ੇ ਵਜੋਂ। ਪਰ ਸਵਾਲ ਇਹ ਹੈ ਕਿ ਕੀ ਇਹ ਮੁਆਵਜ਼ਾ ਉਹਨਾਂ ਮ੍ਰਿਤਕ ਲੋਕਾਂ ਨੂੰ ਵਾਪਸ ਲੈ ਆਏਗਾ? ਕੀ ਉਹਨਾਂ ਪਰਿਵਾਰਾਂ ਨੂੰ ਇਹ ਮੁਆਵਜ਼ਾ ਮੁੜ ਕੇ ਉਹਨਾਂ ਦੇ ਜੀ ਵਾਪਸ ਕਰ ਸਕੇਗਾ? ਇਹ ਕੀ ਇਹ ਪੈਸੇ ਉਹਨਾਂ ਦੀ ਜ਼ਿੰਦਗੀਆਂ ਦੇ ਬਰਾਬਰ ਹੋਣਗੇ? ਇਹ ਸਵਾਲ ਹਮੇਸ਼ਾ ਦੇ ਲਈ ਰਹੇਗਾ, ਕਿਉਂਕਿ ਜੋ ਲੋਕ ਹੱਸਦੇ ਖੇਡਦੇ ਗਏ ਸੀ Kashmir ਦੀਆਂ ਵਾਦੀਆਂ ਦੇਖਣ, ਅੱਜ ਉਹ ਤਾਬੂਤ ਦੇ ਵਿੱਚ ਆਪੋ ਆਪਣੇ ਘਰਾਂ ਦੇ ਵਿੱਚ ਪਹੁੰਚਣਗੇ ਤਾਂ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਉੱਪਰ ਕੀ ਬੀਤੇਗੀ, ਇੱਥੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਜਿਹੜੇ ਜਿਹੜੇ ਥਾਵਾਂ ਤੋਂ ਲੋਕ ਆਏ ਸਨ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਸ ਪੂਰੀ ਘਟਨਾ ਦੇ ਵਿੱਚ ਜ਼ਿਆਦਾਤਰ ਮ੍ਰਿਤਕਾਂ ਦੀ ਗਿਣਤੀ ਓਡੀਸ਼ਾ ਜਾਂ ਗੁਜਰਾਤ ਜਾਂ ਦੇਸ਼ ਦੇ ਹੋਰ ਸੂਬਿਆਂ ਦੇ ਵਿੱਚੋਂ ਜ਼ਿਆਦਾ ਹੈ। ਤੁਹਾਨੂੰ ਲਿਸਟ ਵੀ ਦਿਖਾ ਦਈਏ, ਇਸ ਲਿਸਟ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਨਾਮ ਤੇ ਕਿਹੜੇ ਸੂਬੇ ਦੇ ਰਹਿਣ ਵਾਲੇ ਸੀ। ਉਸ ਤੋਂ ਬਾਅਦ ਅਸੀਂ ਅੱਗੇ ਦੀ ਗੱਲ ਕਰਦੇ ਹਾਂ। ਤਾਂ ਤੁਹਾਨੂੰ ਦੱਸੀਏ ਕਿ ਇਸ ਪੂਰੀ ਲਿਸਟ ਵੀ ਸਾਹਮਣੇ ਆ ਗਈ ਹੈ ਜੋ ਛੱਬੀ ਲੋਕ ਨੇ ਜਿਨ੍ਹਾਂ ਦੀ ਮੌਤ ਹੋਈ ਹੈ। ਤਾਂ ਪਹਿਲਾ ਨਾਮ ਹੈ ਸੁਸ਼ੀਲ ਨਥਿਆਲ, ਜੋ ਕਿ ਇੰਦੌਰ ਮੱਧ ਪ੍ਰਦੇਸ਼ ਦੇ ਨੇ। ਸੈਯਦ ਆਦਿਲ ਪਹਿਲਗਾਮ ਜੰਮੂ Kashmir ਦੇ ਨੇ। ਹੇਮੰਤ ਸੁਹਾਸ ਜੋਸ਼ੀ ਮੁੰਬਈ ਦੇ ਰਹਿਣ ਵਾਲੇ ਸੀ। ਵਿਨੇ ਨਰਵਾਲ ਕਰਨਾਲ ਹਰਿਆਣਾ ਦੇ ਰਹਿਣ ਵਾਲੇ ਸੀ। ਅਤੁਲ ਸ਼੍ਰੀਕਾਂਤ ਸੋਨੀ ਡੋਂਬੀਵਲੀ ਪੱਛਮੀ ਮਹਾਰਾਸ਼ਟਰ, ਨੀਰਜ ਨੀਰਜ ਉਦਵਾਨੀ ਉੱਤਰਾਖੰਡ, ਵਿਟਨ ਅਧਿਕਾਰੀ ਕੋਲਕਾਤਾ, ਸੁਦੀਪ ਜੋ ਨੇਪਾਲ ਦੇ ਰਹਿਣ ਵਾਲੇ ਸੀ, ਸ਼ੁਭਮ ਦਿਵੇਦੀ ਕਾਨਪੁਰ ਯੂਪੀ ਦੇ ਰਹਿਣ ਵਾਲੇ ਸੀ, ਪ੍ਰਸ਼ਾਂਤ ਕੁਮਾਰ ਮਲੇਸ਼ਵਰ ਓਡੀਸ਼ਾ ਦੇ ਰਹਿਣ ਵਾਲੇ ਸੀ, ਮਨੀਸ਼ ਰੰਜਨ ਬਿਹਾਰ ਦੇ ਰਹਿਣ ਵਾਲੇ ਸੀ, ਐਨ ਰਾਮਚੰਦਰ ਕੋਚੀ ਕੇਰਲਾ ਦੇ ਰਹਿਣ ਵਾਲੇ ਸੀ, ਸੰਜੇ ਲਕਸ਼ਮਣ ਲਾਲੀ ਥਾਣੇ ਮੁੰਬਈ ਦੇ ਰਹਿਣ ਵਾਲੇ ਸੀ, ਦਿਨੇਸ਼ ਅਗਰਵਾਲ ਛੱਤੀਸਗੜ੍ਹ, ਸਮੀਰ ਗੁਹਾਰ ਕੋਲਕਾਤਾ, ਦਿਲੀਪ ਡਸਾਲੀ ਪਨਵੇਲ ਮੁੰਬਈ, ਜੇ ਸਚੰਦਰਾ ਮੌਲੀ ਵਿਸ਼ਾਖਾਪਟਨਮ, ਮਧੂਸੂਦਨ ਬੰਗਲੌਰ, ਸੰਤੋਸ਼ ਜਾਗੜਾ ਪੁਣੇ ਮਹਾਰਾਸ਼ਟਰ, ਮੰਜੂਨਾਥ ਰਾਓ ਕਰਨਾਟਕਾ, ਕਸਤੂਰਬਾ ਗਨਵੋਤੇ ਪੁਣੇ ਮਹਾਰਾਸ਼ਟਰ, ਭਾਰਤ ਭੂਸ਼ਣ ਬੈਂਗਲੁਰੂ, ਸੁਮੀਤ ਪਰਮਾਰ ਭਾਵਨਗਰ ਗੁਜਰਾਤ, ਯਤੇਸ਼ ਪਰਮਾਰ ਗੁਜਰਾਤ ਤੇ ਟਗੇ ਹਾਲਿੰਗ ਜੋ ਅਰੁਣਾਚਲ ਪ੍ਰਦੇਸ਼ ਦੇ ਰਹਿਣ ਵਾਲੇ ਸੀ, ਸ਼ੈਲੇਸ਼ ਭਾਈ ਐਚ ਸੂਰਤ ਗੁਜਰਾਤ ਦੇ ਰਹਿਣ ਵਾਲੇ ਸੀ। ਤੁਸੀਂ ਇਹ ਇੱਕ ਇਸ ਲਿਸਟ ਨੂੰ ਦੇਖ ਕੇ ਜ਼ਰੂਰ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਉਹ ਜ਼ਿਆਦਾ ਜਿਨ੍ਹਾਂ ਦੀ ਗਿਣਤੀ ਉਹ ਮਹਾਰਾਸ਼ਟਰ ਦੇ ਨੇ, ਮੱਧ ਪ੍ਰਦੇਸ਼ ਦੇ ਨੇ, ਬਿਹਾਰ ਦੇ ਨੇ, ਓਡੀਸ਼ਾ ਦੇ ਨੇ। ਇਸ ਤੋਂ ਇਲਾਵਾ ਇੱਕ ਸ਼ਖਸ ਜੋ ਹੈ ਉਹ ਨੇਪਾਲ ਦਾ ਵੀ ਹੈ ਤੇ ਕੇਰਲਾ ਦੇ ਵੀ ਲੋਕ ਇੱਥੇ ਮਾਰੇ ਗਏ ਹੈ। ਤੇ ਜਿਨ੍ਹਾਂ ਲਿਸਟ ਦੇ ਵਿੱਚ ਜਿਨ੍ਹਾਂ ਦਾ ਮੈਂ ਨਾਂ ਲਿਆ ਉਹ ਸਾਰੇ ਹੀ ਮਰਦ ਨੇ, ਯਾਨੀ ਕਿ ਹਮਲਾਵਰਾਂ ਨੇ ਨਾ ਔਰਤਾਂ ਨੂੰ ਹੱਥ ਲਾਇਆ, ਨਾ ਬੱਚਿਆਂ ਨੂੰ ਨਿਸ਼ਾਨਾ ਬਣਾਇਆ, ਉਹਨਾਂ ਨੇ ਸਿਰਫ ਸਿਰਫ ਮਰਦਾਂ ਨੂੰ ਰੋਕ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ। ਨਾਮ ਪੁੱਛ ਕੇ ਇਹ ਕਿਹਾ ਜਾ ਰਿਹਾ ਕਿ ਧਰਮ ਤੇ ਨਾਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਜਿਸ ਦਾ ਇਸ ਲਿਸਟ ਦੇ ਵਿੱਚ ਇੱਕ ਨਾਮ ਜਿਹੜਾ ਮੈਂ ਲਿਆ ਉਹ ਨਾਮ ਹੈ ਵਿਨੇ ਨਰਵਾਲ, ਜੋ ਕਿ ਇਸ ਸਮੇਂ ਲੈਫਟੀਨੈਂਟ ਨੇ, ਲੈਫਟੀਨੈਂਟ ਸੀ, ਜੋ ਜਲ ਸੈਨਾ ਦੇ ਵਿੱਚ ਲੈਫਟੀਨੈਂਟ ਸੀ। ਉਹਨਾਂ ਦੀ ਉਹਨਾਂ ਦਾ ਉਹਨਾਂ ਦੀ ਵੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋਈ ਹੈ। ਛੇ ਸੱਤ ਦਿਨ ਪਹਿਲਾਂ ਉਹਨਾਂ ਦੀ ਉਹਨਾਂ ਦਾ ਵਿਆਹ ਹੋਇਆ ਸੀ। ਉਹਨਾਂ ਦੀ ਤਸਵੀਰ ਉਹਨਾਂ ਦੀ ਪਤਨੀ ਨਾਲ, ਜੋ ਜਦੋਂ ਉਹਨਾਂ ਦੀ ਲਾਸ਼ ਪਈ ਹੋਈ, ਉਹਨਾਂ ਦੀ ਪਤਨੀ ਕੋਲ ਬੈਠੀ ਹੋਈ ਹੈ, ਉਹ ਤਸਵੀਰ ਲਗਾਤਾਰ ਵਾਇਰਲ ਹੋ ਰਹੀ ਹੈ। ਇਸੇ ਤਸਵੀਰ ਨੂੰ ਦੇਖ ਕੇ ਹੋਰ ਵੀ ਲੋਕ ਗੁੱਸੇ ਦੇ ਵਿੱਚ ਆ ਰਹੇ ਨੇ ਤੇ ਇਸ ਪੂਰੀ ਘਟਨਾ ਦਾ ਜੋ ਹੈ ਬਦਲਾ ਮੰਗ ਰਹੇ ਨੇ। ਵਿਨੇ ਨਰਵਾਲ ਜਦੋਂ ਆਪਣੀ ਛੁੱਟੀ ਤੇ ਆਏ ਹੋਏ ਸਨ, ਉਹਨਾਂ ਦਾ ਇੱਕ ਹਫ਼ਤੇ ਪਹਿਲਾਂ ਵਿਆਹ ਹੋਇਆ ਸੀ, ਕਰਨਾਲ ਦੇ ਰਹਿਣ ਵਾਲੇ ਸੀ। ਵਿਨੇ ਨਰਵਾਲ ਨੂੰ ਵਿਨੇ ਨਰਵਾਲ ਆਪਣੀ ਪਤਨੀ ਦੇ ਨਾਲ Kashmir ਦੀਆਂ ਵਾਦੀਆਂ ਦੇ ਵਿੱਚ ਗਏ ਸੀ, ਹਨੀਮੂਨ ਦੇ ਲਈ ਨਿਕਲੇ ਸੀ ਘਰੋਂ, ਪਰ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੋਏਗਾ ਕਿ ਉਹਨਾਂ ਦੀ ਜੋ ਜੋ ਵਿਆਹੁਤਾ ਜ਼ਿੰਦਗੀ ਹੈ ਉਹ ਬਹੁਤ ਹੀ ਲੰਬੀ ਨਹੀਂ ਚੱਲਣ ਵਾਲੀ, ਕੁਝ ਹੀ ਦਿਨਾਂ ਵਿੱਚ ਉਹਨਾਂ ਦੀ ਮੌਤ ਹੋ ਜਾਏਗੀ। ਇਸ ਗੱਲ ਦਾ ਬਿਲਕੁਲ ਅੰਦਾਜ਼ਾ ਨਹੀਂ ਸੀ। ਇਹ ਇਹ ਜੋੜਾ ਖੁਸ਼ੀ ਖੁਸ਼ੀ ਪਹੁੰਚਿਆ ਹੋਇਆ ਸੀ Kashmir ਦੇ ਵਿੱਚ ਛੁੱਟੀਆਂ ਮਨਾਉਣ ਦੇ ਲਈ, ਹਨੀਮੂਨ ਮਨਾਉਣ ਦੇ ਲਈ, ਪਰ ਉਹਨਾਂ ਜੋ ਉਹਨਾਂ ਦੀ ਪਤਨੀ ਹੈ ਇਸ ਘਟਨਾ ਨੂੰ ਸ਼ਾਇਦ ਆਪਣੀ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਨਹੀਂ ਭੁੱਲ ਸਕੇਗੀ, ਕਿਉਂਕਿ ਉਹਨਾਂ ਦੇ ਪਤੀ ਨੂੰ ਉਹਨਾਂ ਦੇ ਸਾਹਮਣੇ ਹੀ ਨਾਮ ਪੁੱਛ ਕੇ, ਧਰਮ ਪੁੱਛ ਕੇ ਗੋਲੀ ਮਾਰ ਦਿੱਤੀ ਗਈ। ਤਸਵੀਰ ਤੁਹਾਨੂੰ ਦਿਖਾਈਏ, ਤਸਵੀਰ ਬੇਹੱਦ ਦਿਲ ਤੋੜਨ ਵਾਲੀ ਹੈ, ਜੋ Baisaran ਇਲਾਕਾ, ਜੋ ਮੈਂ ਪਹਿਲਾਂ ਦੱਸਿਆ ਕਿ ਪਹਿਲਗਾਮ ਦੇ ਇਲਾਕੇ ਦੇ ਵਿੱਚ ਪੈਂਦਾ, ਜਿੱਥੇ ਇਹ ਹਮਲਾ ਹੋਇਆ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਵਿਨੇ ਨਰਵਾਲ ਵਰਦੀ ਦੇ ਵਿੱਚ ਉਹਨਾਂ ਦੀ ਤਸਵੀਰ ਹੈ, ਦੂਜੇ ਪਾਸੇ ਉਹ ਜ਼ਮੀਨ ਤੇ ਪਏ ਹੋਏ ਨੇ, ਉਹਨਾਂ ਉਹਨਾਂ ਦੀ ਲਾਸ਼ ਪਈ ਹੋਈ ਹੈ ਤੇ ਉਹਨਾਂ ਦੀ ਪਤਨੀ ਉਹਨਾਂ ਦੀ ਲਾਸ਼ ਦੇ ਕੋਲ ਖਾਮੋਸ਼ ਬੈਠੀ ਹੋਈ ਹੈ। ਇਹ ਤਸਵੀਰ ਲਗਾਤਾਰ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਲੋਕ ਉਹਨਾਂ ਦੀ ਪਤਨੀ ਦੇ ਜ਼ਰੀਏ ਇਹ ਸਵਾਲ ਪੁੱਛ ਰਹੇ ਨੇ ਕਿ ਇਹ ਖਾਮੋਸ਼ੀ ਕਦੋਂ ਤੱਕ ਰਹੇਗੀ, ਕਦੋਂ ਤੱਕ ਸਾਡੇ ਲੋਕ, ਇਨੋਸੈਂਟ ਲੋਕ ਜੋ ਅੱਤਵਾਦੀ ਨੇ ਉਹਨਾਂ ਦੀ ਗੋਲੀਆਂ ਦਾ ਸ਼ਿਕਾਰ ਹੁੰਦੇ ਰਹਿਣਗੇ। ਤੇ ਇਹ ਤਸਵੀਰ ਬੇਹੱਦ ਅਹਿਮ ਹੈ। ਇਸ ਤੋਂ ਬਾਅਦ ਪੂਰਾ ਦੇਸ਼ ਗੁੱਸੇ ਦੇ ਵਿੱਚ। ਵਿਨੇ ਨਰਵਾਲ ਕਰਨਾਲ ਦੇ, ਹਰਿਆਣਾ ਦੇ ਰਹਿਣ ਵਾਲੇ ਸੀ। ਉਹਨਾਂ ਦੇ ਪਰਿਵਾਰ ਦੇ ਵਿੱਚ ਇਸ ਸਮੇਂ ਬੇਹੱਦ ਗਮ ਦਾ ਮਾਹੌਲ ਹੈ, ਕਿਉਂਕਿ ਜੋ ਉਹਨਾਂ ਦਾ ਬੇਟਾ ਹੈ ਉਹ ਛੁੱਟੀ ਤੇ ਆਇਆ ਹੋਇਆ ਸੀ, ਉਸ ਦਾ ਵਿਆਹ ਹੋਇਆ, ਵਿਆਹ ਤੋਂ ਬਾਅਦ ਛੁੱਟੀਆਂ ਤੇ ਨਿਕਲਿਆ ਹੋਇਆ ਸੀ ਆਪਣੀ ਪਤਨੀ ਦੇ ਨਾਲ, ਪਰ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਹੁਣ ਵਿਨੇ ਨਰਵਾਲ ਉਹਨਾਂ ਦੇ ਵਿਚਾਲੇ ਨਹੀਂ ਰਹੇਗਾ। ਉਹਨਾਂ ਦੇ ਦਾਦਾ ਨੇ ਉਹਨਾਂ ਦੇ ਉਹਨਾਂ ਨੂੰ ਜੋ ਸਥਾਨਕ ਐਮਐਲਏ ਨੇ, ਜੋ ਸਿਆਸੀ ਲੋਕ ਨੇ, ਉਹਨਾਂ ਨੂੰ ਮਿਲਣ ਪਹੁੰਚੇ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਦਾਦਾ ਜੋ ਨੇ, ਉਹ ਹਵਾ ਸਿੰਘ ਇਹਨਾਂ ਦਾ ਨਾਮ ਹੈ, ਇਹ ਭਾਵੁਕ ਹੋ ਗਏ ਤੇ ਉਹਨਾਂ ਨੂੰ ਲੋਕ ਚੁੱਪ ਕਰਾਉਂਦੇ ਨਜ਼ਰ ਆਏ, ਕਿਉਂਕਿ ਪੋਤੇ ਦਾ ਵਿਆਹ ਬੜੇ ਚਾਵਾਂ ਨਾਲ ਕੀਤਾ ਸੀ ਇਹਨਾਂ ਨੇ, ਪਰ ਹੁਣ ਵਿਨੇ ਨਰਵਾਲ ਵਾਪਸ ਨਹੀਂ ਆਉਣਗੇ। ਤੇ ਇਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਵਿਨੇ ਨਰਵਾਲ ਦੇ ਜਾਣ ਤੋਂ ਬਾਅਦ ਕੀ ਮੰਗ ਰੱਖਦੇ ਹੋ, ਤਾਂ ਇੱਕ ਦਾਦੇ ਦੇ ਲਈ ਕੀ ਮੰਗ ਹੋ ਸਕਦੀ, ਤੁਸੀਂ ਸੁਣੋ।
कहना चाहूँगा यही है, गवर्नमेंट से अर्ज है हमारी कि ऐसे आदमियों को सख्त से सख्त उनको सज़ा मिलनी चाहिए और इस उग्रवाद को ख़त्म किया जाए, किसी तरह से भी किया जाए, ताकि आगे भी कोई ऐसी घटनाएं ना हो, चाहे वो सिविलियन है, चाहे वो आर्मी का है, कोई भी है, किसी के ऊपर भी ऐसी कार्रवाई नहीं होनी चाहिए, ऐसी घटना नहीं घटनी चाहिए। यही हमारी मांग है।
कार्रवाई कैसे चाहते हैं? प्रधानमंत्री भी अपना दौरा छोड़ के आ गए हैं।
हाँ, तो यही अपील है हमारी तो प्रधानमंत्री जी से भी कि इसको उग्रवाद को किसी भी तरह से भी ख़त्म करें, यही अपील है।
तो विनय कुछ दिन पहले ही यहाँ पे रौनक देखने को मिली थी और ऐसा हो जाए और टारगेट किया गया है वहाँ पे।
हाँ, टारगेट किया गया उनको पहले से ही हो सकता है, वो वहाँ कई दिन की रैकी की होगी उन्होंने पहले, उसके रैकी करने के बाद ही उस होटल को टारगेट किया गया, क्योंकि वहाँ पर्यटक जाते हैं घूमने के लिए, तो इसलिए वहाँ पर अटैक किया गया।
ਤਾਂ ਇਹ ਪਰਿਵਾਰ ਵਿਨੇ ਨਰਵਾਲ ਦਾ ਹੈ, ਜਿਸ ਦੀ ਪੂਰੀ ਦੁਨੀਆ ਹੀ ਉਜੜ ਗਈ, ਕਿਉਂਕਿ ਉਹਨਾਂ ਦਾ ਜੋ ਪੋਤਰਾ ਸੀ ਹਵਾ ਸਿੰਘ, ਉਹਨਾਂ ਦੇ ਦਾਦਾ ਜੀ ਨੇ ਜੋ ਗੱਲ ਕਰ ਰਹੇ ਸੀ ਹੁਣ, ਉਹਨਾਂ ਨੇ ਕਿਹਾ ਕਿ ਇਸ ਦਾ ਮਾਕੂਲ ਜਵਾਬ ਦਿੱਤਾ ਜਾਣਾ ਚਾਹੀਦਾ ਹੈ। ਅਸੀਂ ਆਪਣਾ ਬੇਟਾ ਗਵਾ ਲਿਆ, ਪਰ ਸਰਕਾਰ ਬਿਲਕੁਲ ਵੀ ਢਿਲਾਈ ਨਾ ਵਰਤੇ ਤੇ ਜੋ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਇਸ ਘਟਨਾ ਦੇ ਵਿੱਚ ਜੋ ਟੂਰਿਸਟ ਗਏ ਸੀ ਉਹਨਾਂ ਦੀ ਮੌਤ ਤਾਂ ਹੋਈ ਹੋਈ, ਪਰ ਰੋਜ਼ੀ ਰੋਟੀ ਦੇ ਲਈ ਇਸ ਜੋ Baisaran ਥਾਂ ਹੈ, ਇੱਥੇ ਜੋ ਲੋਕ ਖੱਚਰ ਚਲਾਉਂਦੇ ਨੇ, ਘੋੜੇ ਚਲਾਉਂਦੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਦੇ ਉੱਪਰ ਵੀ ਅਸਰ ਪਿਆ ਹੈ। ਰੁਜ਼ਗਾਰ ਨੂੰ ਤਾਂ ਲੈ ਕੇ ਅਸਰ ਪਿਆ ਹੀ ਹੈ, ਪਰ ਇੱਕ ਸਥਾਨਕ ਪਰਿਵਾਰ ਜੋ ਇੱਥੇ ਜਿਸ ਸ਼ਖਸ ਜਿਸ ਨੌਜਵਾਨ ਦੀ ਮੌਤ ਹੋਈ ਹੈ, ਉਸ ਦੇ ਪਰਿਵਾਰ ਦੇ ਵਿੱਚ ਇਸ ਸਮੇਂ ਗਮ ਬੇਹੱਦ ਦੁੱਖ ਦੀ ਘੜੀ ਹੈ, ਕਿਉਂਕਿ ਉਹਨਾਂ ਦੇ ਉਸ ਸ਼ਖਸ ਦੀ ਉੱਥੇ ਮੌਤ ਹੋ ਗਈ ਜੋ ਉੱਥੇ ਘੋੜੇ ਚਲਾਉਂਦਾ ਸੀ, ਖੱਚਰ ਚਲਾਉਂਦਾ ਸੀ।
खुदाया, मैं क्या करसा खुदाया।
ਉਸ ਨੂੰ ਵੀ ਬਖਸ਼ਿਆ ਨਹੀਂ ਅੱਤਵਾਦੀਆਂ ਨੇ ਤੇ ਉਸ ਨੂੰ ਵੀ ਗੋਲੀ ਮਾਰ ਦਿੱਤੀ। ਤੇ ਇਸ ਸਮੇਂ ਜੋ ਉੱਥੇ ਇਹ ਸ਼ਖਸ ਕੰਮ ਕਰਦਾ ਸੀ, ਉਸ ਦੇ ਪਰਿਵਾਰ ਦਾ ਹਾਲ ਬੇਹੱਦ ਬੁਰਾ ਹੈ, ਕਿਉਂਕਿ ਇੱਕੋ ਇੱਕ ਘਰ ਦੇ ਵਿੱਚ ਕਮਾਉਣ ਵਾਲਾ ਸ਼ਖਸ ਸੀ ਤੇ ਉਸ ਦੀ ਵੀ ਮੌਤ ਹੋ ਗਈ ਹੈ। ਕਿਉਂਕਿ ਟੂਰਿਸਟ ਨੂੰ ਜਦੋਂ ਉੱਪਰ ਜਾਣਾ ਹੁੰਦਾ ਟਰੈਕਿੰਗ ਕਰਕੇ ਪਹਿਲਗਾਮ ਤੋਂ Baisaran ਇਲਾਕੇ ਦੇ ਵਿੱਚ, ਤਾਂ ਛੇ ਸੱਤ ਕਿਲੋਮੀਟਰ ਦੀ ਟਰੈਕਿੰਗ ਹੈ। ਇੱਥੇ ਹੀ ਲੋਕ ਜਾਂ ਤਾਂ ਪੈਦਲ ਜਾਂਦੇ ਨੇ ਜਾਂ ਤਾਂ ਖੱਚਰਾਂ ਦੀ ਮਦਦ ਦੇ ਨਾਲ ਉੱਪਰ ਪਹੁੰਚਦੇ ਨੇ। ਇਹੀ ਖੱਚਰ ਇਹ ਸ਼ਖਸ ਚਲਾਉਂਦਾ ਸੀ, ਪਰ ਹੁਣ ਇਸ ਨੂੰ ਵੀ ਮਾਰ ਦਿੱਤਾ ਗਿਆ। ਇਸ ਦੇ ਪਰਿਵਾਰ ਦੇ ਵਿੱਚ ਵੀ ਗਮ ਦਾ ਮਾਹੌਲ ਹੈ। ਜੋ ਇਸ ਦੇ ਮਾਤਾ ਨੇ, ਜੋ ਇਸ ਦੇ ਪਰਿਵਾਰ ਵਾਲੇ ਨੇ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਕਿ ਉਸ ਦੀ ਮੌਤ ਤੋਂ ਬਾਅਦ ਉਸ ਦੀ ਮਾਤਾ ਦੇ ਕੀ ਬੋਲ ਨੇ, ਕਿਉਂਕਿ ਇਹ ਸ਼ਖਸ ਵੀ ਹੁਣ ਕਦੇ ਆਪਣੇ ਵਾਪਸ ਆਪਣੇ ਘਰ ਨਹੀਂ ਪਹੁੰਚੇਗਾ।
हाय अल्लाह, के करसा खुदाया मैं।
एक ही एक ही सहारा था, यही कमाने वाला था।
ये कमाए वाला सही है, ये कमादा, ये एक बच्चा कमाए वाला से कोनो तो बड़ा ही से। हाय अल्लाह, के कर सोन के कर खुदाया।
घर में और कोई नहीं है कमाने वाला।
ना ना ना, ये कमाए वाला।
हाँ, ये वहां पे घोड़ा चलाता था।
हाँ, घोड़ा चलाता था। ये कर, हाय खुदाया, हाय हाय अल्लाह के कर।
ਤਾਂ ਜੋ ਲੋਕ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਇਹ ਸਿਰਫ ਸੈਲਾਨੀਆਂ ਤੇ ਹਮਲਾ ਨਹੀਂ ਹੈ, ਸਾਡੇ ਕੰਮ ਤੇ ਸਾਡੇ ਰੋਜ਼ਗਾਰ ਤੇ ਵੀ ਹਮਲਾ ਤੇ Kashmir ਦੇ ਵਿੱਚ ਜੋ ਸ਼ਾਂਤੀ ਹੈ ਉਸ ਤੇ ਵੀ ਹਮਲਾ ਸੀ। ਤਾਂ ਇਹ ਸਥਾਨਕ ਜੋ ਖੱਚਰ ਚਲਾਉਂਦਾ ਸੀ ਇੱਕ ਸ਼ਖਸ, ਉਸ ਦੀ ਮੌਤ ਹੋਈ, ਉਹਦੇ ਪਰਿਵਾਰ ਦਾ ਹਾਲ ਅਸੀਂ ਤੁਹਾਨੂੰ ਦਿਖਾਇਆ। ਪਰ ਇਸ ਸਮੇਂ ਜੋ ਅਪਡੇਟ ਵੱਡੀ ਨਿਕਲ ਕੇ ਆ ਰਹੀ ਹੈ, ਉਹ ਅਪਡੇਟ ਇਹ ਹੈ ਕਿ ਜੰਮੂ Kashmir ਦੇ ਵਿੱਚ ਜੋ ਲੋਕ ਇਸ ਸਮੇਂ ਖਾਸ ਕਰਕੇ Kashmir ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜੋ ਸੈਲਾਨੀ ਦੇ ਤੌਰ ਤੇ ਗਏ ਹੋਏ ਨੇ ਜਾਂ ਜੋ ਲੋਕ ਕੰਮਕਾਰ ਦੇ ਤੌਰ ਤੇ ਗਏ ਉੱਥੇ ਗਏ ਹੋਏ ਨੇ, ਉਹਨਾਂ ਦੇ ਲਈ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ। ਖਾਸ ਕਰਕੇ ਜੋ ਹਵਾਬਾਜ਼ੀ ਮੰਤਰਾਲੇ ਵੱਲੋਂ ਇਹ ਕਿਹਾ ਗਿਆ ਹੈ, ਉਹਨਾਂ ਸਾਰੀਆਂ ਜੋ ਏਅਰਲਾਈਨਸ ਕੰਪਨੀਆਂ ਨੇ ਉਹਨਾਂ ਵਾਸਤੇ ਇਹ ਕਿਹਾ ਗਿਆ ਹੈ ਕਿ ਜੋ ਲੋਕ ਆਪਣੀਆਂ ਟਿਕਟਾਂ, ਜੋ ਫਲਾਈਟ ਦੀਆਂ ਟਿਕਟਾਂ ਨੇ, ਉਸ ਨੂੰ ਰੀਸ਼ਡਿਊਲ ਕਰਾਉਂਦੇ ਨੇ ਜਾਂ ਕੈਂਸਲ ਕਰਵਾਉਂਦੇ ਨੇ, ਇਸ ਕਰਕੇ ਉਹਨਾਂ ਦੇ ਉੱਪਰ ਕੋਈ ਵੀ ਐਕਸਟਰਾ ਚਾਰਜ ਜਾਂ ਕੋਈ ਵੀ ਫਲਾਈਟ ਦਾ ਟਿਕਟ ਦਾ ਰੇਟ ਨਹੀਂ ਵਧਾਏਗਾ। ਇਸ ਤਰ੍ਹਾਂ ਦੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਜੋ ਲੋਕ ਉੱਥੇ ਫਸੇ ਹੋਏ ਨੇ ਜਾਂ ਫਸਿਆ ਹੋਇਆ ਮਹਿਸੂਸ ਕਰ ਰਹੇ ਨੇ, ਉਹ ਵਾਪਸ ਆਉਣਾ ਚਾਹੁੰਦੇ ਨੇ, ਉਹਨਾਂ ਦੀ ਰੀਸ਼ਡਿਊਲਿੰਗ ਜਾਂ ਜੋ ਫਲਾਈਟ ਕੈਂਸਲ ਦਾ ਚਾਰਜ ਹੈ ਉਹ ਬਿਲਕੁਲ ਨਹੀਂ ਲਿਆ ਜਾਏਗਾ, ਨਾ ਹੀ ਫਲਾਈਟਾਂ ਦੇ ਰੇਟ ਵਧਾਏ ਜਾਣਗੇ। ਇਸ ਤਰ੍ਹਾਂ ਦਾ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜੋ ਲੋਕਾਂ ਦੇ ਲਈ ਇੱਕ ਰਾਹਤ ਦੀ ਗੱਲ ਹੋ ਸਕਦੀ ਹੈ, ਕਿਉਂਕਿ ਅਜਿਹੇ ਮਾਮਲੇ ਜਦੋਂ ਹੁੰਦੇ ਨੇ, ਜਦੋਂ ਲੋਕ ਇੱਕ ਥਾਂ ਤੋਂ ਨਿਕਲਣਾ ਚਾਹੁੰਦੇ ਨੇ, ਕਿਸੇ ਥਾਂ ਤੇ ਪਹੁੰਚਣਾ ਚਾਹੁੰਦੇ ਨੇ, ਤਾਂ ਸਭ ਤੋਂ ਪਹਿਲਾਂ ਜੋ ਰੇਟ ਨੇ ਉਹ ਫਲਾਈਟਾਂ ਦੇ ਵੱਧਦੇ ਨੇ। ਇਸ ਕਰਕੇ ਇਸ ਦੇ ਉੱਪਰ ਨਕੇਲ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਜੰਮੂ Kashmir ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਵੀ ਟਵੀਟ ਕਰਕੇ ਇੱਕ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਇਸ ਗੱਲ ਨੂੰ ਇਨਸ਼ੋਰ ਕਰ ਰਿਹਾ ਕਿ Kashmir ਤੋਂ ਜੰਮੂ ਤੱਕ ਜਾਣ ਲਈ ਜਾਂ ਜੰਮੂ Kashmir ਤੋਂ ਬਾਹਰ ਨਿਕਲਣ ਲਈ ਜਿੰਨੇ ਵੀ ਰੋਡ ਨੇ ਸੈਲਾਨੀਆਂ ਦੇ ਲਈ, ਉਹ ਕਲੀਅਰ ਕੀਤੇ ਜਾਣ। ਜੋ ਸੈਲਾਨੀ ਵਾਪਸ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਬਿਲਕੁਲ ਵੀ ਪਰੇਸ਼ਾਨੀ ਨਾ ਆਵੇ। ਇਸ ਕਰਕੇ ਜਿੰਨੇ ਵੀ ਨੈਸ਼ਨਲ ਹਾਈਵੇ ਨੇ, ਉਹਨਾਂ ਨੂੰ ਇਹ ਇੰਸ਼ੋਰ ਕੀਤਾ ਜਾਏ ਕਿ ਜੋ ਲੋਕ ਆਪਣੀਆਂ ਗੱਡੀਆਂ ਜਾਂ ਆਪਣੇ ਸਾਧਨਾਂ ਰਾਹੀਂ ਬਾਹਰ ਨਿਕਲਣਾ ਚਾਹੁੰਦੇ ਨੇ, ਉਹਨਾਂ ਨੂੰ ਨਿਕਲਣ ਦਿੱਤਾ ਜਾਵੇ। ਇਸ ਕਰਕੇ ਤਾਂ ਕਿ Kashmir ਦੇ ਵਿੱਚ ਖਾਸ ਕਰਕੇ ਕਿਸੇ ਤਰ੍ਹਾਂ ਦੇ ਮਾਹੌਲ ਅਜਿਹਾ ਨਾ ਬਣੇ ਕਿ ਜੋ ਸੈਲਾਨੀ ਉੱਥੇ ਪਹੁੰਚੇ ਨੇ, ਉਹ ਹੋਰ ਡਰ ਦੇ ਵਿੱਚ ਦੇ ਮਾਹੌਲ ਦੇ ਵਿੱਚ ਰਹਿਣ। ਹਾਲਾਂਕਿ ਜੋ ਲੋਕ Kashmir ਦੇ ਵਿੱਚ ਨੇ ਜਾਂ Kashmir ਜਾਣ ਦੀ ਤਿਆਰੀ ਵਿੱਚ ਸੀ, ਉਹ ਤਾਂ ਡਰੇ ਹੀ ਹੋਏ ਨੇ, ਪਰ ਜਿਸ ਤਰ੍ਹਾਂ ਉਹ ਵਾਪਸ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਹਰ ਜੋ ਸਹੂਲਤ ਉਹ ਮੁਹੱਈਆ ਕਰਵਾਈ ਜਾਵੇ। ਇਸ ਤੋਂ ਇਲਾਵਾ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ। ਜੋ ਲੋਕਾਂ ਨੇ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈ, ਉਹ ਵੀ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ। ਇਸ ਤੋਂ ਇਲਾਵਾ WhatsApp ਦੀ ਵਰਤੋਂ ਕੀਤੀ ਜਾ ਸਕਦੀ, ਕਾਲ ਦੀ ਵਰਤੋਂ ਕੀਤੀ ਜਾ ਸਕਦੀ ਹੈ, ਤੇ ਦੋ ਤਿੰਨ ਨੰਬਰ ਵੀ ਜਾਰੀ ਕੀਤੇ ਗਏ ਨੇ। ਉਹ ਨੰਬਰ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਬੋਲ ਕੇ ਵੀ ਦੱਸਾਂਗੇ। ਹੋ ਸਕਦਾ ਕਿ ਇਹ ਜੋ ਹੈਲਪਲਾਈਨ ਨੰਬਰ ਹੈ, ਉਹ ਬਹੁਤ ਸਾਰੇ ਲੋਕਾਂ ਦੇ ਲਈ ਸਹਾਈ ਸਾਬਤ ਹੋਵੇ, ਕਿਉਂਕਿ ਜਿਨ੍ਹਾਂ ਦੇ ਉੱਪਰ ਹਮਲਾ ਹੋਇਆ, ਜਿਨ੍ਹਾਂ ਦੇ ਪਰਿਵਾਰ ਵਾਲੇ ਪ੍ਰਭਾਵਿਤ ਹੋਏ ਨੇ, ਉਹਨਾਂ ਲਈ ਤੇ ਫਾਇਦੇਮੰਦ ਹੋ ਹੀ ਸਕਦਾ, ਪਰ ਜੋ ਲੋਕ ਉੱਥੇ ਫਸੇ ਹੋਏ ਨੇ, ਉਹ ਵੀ ਅਸੀਂ ਤੁਹਾਨੂੰ ਦੱਸੀਏ ਕਿ ਇਹ ਜੋ ਹੈਲਪਲਾਈਨ ਨੰਬਰ ਹੈ, ਇਹ ਨੰਬਰ ਹੈ ਕੀ। ਤਾਂ ਤਿੰਨ ਨੰਬਰ ਜਾਰੀ ਕੀਤੇ ਗਏ ਨੇ ਇਸ ਸਮੇਂ। ਜੋ ਪਹਿਲਾ ਨੰਬਰ ਹੈ, ਇਹ ਨੰਬਰ ਨੋਟ ਵੀ ਕਰ ਲਿਆ ਜਾਵੇ, ਇਹ ਫਾਇਦੇਮੰਦ ਹੋ ਸਕਦਾ। ਜੰਮੂ Kashmir ਪੁਲਿਸ ਨੇ ਇਸ ਨੂੰ, ਅਨੰਤਨਾਗ ਪੁਲਿਸ ਨੇ ਖਾਸ ਕਰਕੇ ਇਸ ਨੂੰ ਜਾਰੀ ਕੀਤਾ ਹੈ। ਪਹਿਲਾ ਨੰਬਰ ਹੈ ਨੌਂ ਪੰਜ ਨੌਂ ਛੇ ਸੱਤ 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 ਛੇ ਛੇ ਨੌਂ। ਫਿਰ ਤੋਂ ਰਿਪੀਟ ਕਰ ਦਈਏ, ਨੌਂ ਪੰਜ ਨੌਂ ਛੇ ਸੱਤ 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 ਛੇ ਛੇ ਨੌਂ। ਇਸ ਤੋਂ ਬਾਅਦ ਇੱਕ ਹੋਰ ਨੰਬਰ ਹੈ ਸਿਫਰ ਇੱਕ ਨੌਂ ਤਿੰਨ ਦੋ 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 ਪੰਜ ਅੱਠ ਸੱਤ ਜ਼ੀਰੋ। ਇਹਨੂੰ ਮੁੜ ਕੇ ਰਿਪੀਟ ਕਰ ਦਿੱਤਾ ਜਾਵੇ, ਜ਼ੀਰੋ ਇੱਕ ਨੌਂ ਤਿੰਨ ਦੋ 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 ਪੰਜ ਅੱਠ ਸੱਤ ਜ਼ੀਰੋ। ਇੱਕ WhatsApp number ਵੀ ਜਾਰੀ ਕੀਤਾ ਗਿਆ ਹੈ। WhatsApp number ਦੇ ਰਾਹੀਂ ਵੀ ਕੋਈ ਵੀ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ ਤੇ WhatsApp number ਵੀ ਨੋਟ ਕਰ ਲਿਆ ਜਾਵੇ, ਨੌਂ ਚਾਰ ਇੱਕ ਨੌਂ ਜ਼ੀਰੋ ਪੰਜ ਇੱਕ ਨੌਂ ਚਾਰ ਜ਼ੀਰੋ। ਮੁੜ ਕੇ ਰਿਪੀਟ ਕਰ ਦਿੱਤਾ ਜਾਵੇ, ਨੌਂ ਚਾਰ ਇੱਕ ਨੌਂ ਜ਼ੀਰੋ ਪੰਜ ਇੱਕ ਨੌਂ ਚਾਰ ਜ਼ੀਰੋ। ਤਾਂ ਇਹ ਤਿੰਨ ਹੈਲਪਲਾਈਨ ਨੰਬਰ ਜਾਰੀ ਕੀਤੇ ਨੇ ਕੀਤੇ ਨੇ ਅਨੰਤਨਾਗ ਪੁਲਿਸ ਨੇ ਖਾਸ ਕਰਕੇ, ਕਿਉਂਕਿ ਇਹ ਜ਼ਿਲ੍ਹਾ ਅਨੰਤਨਾਗ ਹੀ ਪੈਂਦਾ ਹੈ। ਇਸ ਕਰਕੇ ਜਿਸ ਕਿਸੇ ਨੂੰ ਵੀ ਹੈਲਪਲਾਈਨ ਦੀ ਲੋੜ ਹੋਵੇ, ਹੈਲਪ ਦੀ ਲੋੜ ਹੋਵੇ, ਤਾਂ ਇਹਨਾਂ ਨੰਬਰਾਂ ਦੇ ਉੱਪਰ ਸੰਪਰਕ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਹ ਤਾਂ ਰਿਹਾ ਹੈਲਪਲਾਈਨ ਦੀ ਅਸੀਂ ਗੱਲ ਕੀਤੀ, ਪਰ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਕੀ ਹੈ? ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਇਹ ਹੈ ਕਿ ਇਹ ਅਪ੍ਰੈਲ ਮਹੀਨਾ ਲਗਭਗ ਖਤਮ ਹੋ ਰਿਹਾ ਹੈ। ਮਈ ਤੋਂ ਬਾਅਦ ਮਈ ਭਰ ਪੂਰਾ ਰਜਿਸਟ੍ਰੇਸ਼ਨ ਚੱਲੇਗਾ। ਜੁਲਾਈ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਜੋ ਅਮਰਨਾਥ ਯਾਤਰਾ ਹੈ, ਉਸ ਦੀ ਸ਼ੁਰੂਆਤ ਹੋ ਜਾਏਗੀ। ਅਮਰਨਾਥ ਯਾਤਰਾ ਦੇ ਵਿੱਚ ਤੁਹਾਨੂੰ ਪਤਾ ਕਿ ਪੂਰੀ ਦੁਨੀਆ, ਪੂਰੇ ਦੇਸ਼ ਤੋਂ ਲੋਕ ਅਮਰਨਾਥ ਦੀ ਯਾਤਰਾ ਤੇ ਜਾਂਦੇ ਨੇ, ਹਜ਼ਾਰਾਂ ਲੋਕ ਰਜਿਸਟ੍ਰੇਸ਼ਨ ਕਰਾਉਂਦੇ ਨੇ, ਉਹ ਚੜ੍ਹਾਈ ਕਰਦੇ ਨੇ। ਪਰ ਕੀ ਹੁਣ ਵੱਡਾ ਸਵਾਲ ਇਹ ਹੈ ਕਿ ਇਸ ਘਟਨਾ ਤੋਂ ਬਾਅਦ ਜੋ ਲੋਕ ਅਮਰਨਾਥ ਜਾਣਾ ਚਾਹੁੰਦੇ ਨੇ, ਕੀ ਉਹ ਬਗੈਰ ਕਿਸੇ ਡਰ ਦੇ ਅਮਰਨਾਥ ਦੀ ਯਾਤਰਾ ਕਰ ਸਕਣਗੇ ਜਾਂ ਯਾਤਰਾ ਕਰਨਾ ਵੀ ਚਾਹਣਗੇ ਜਾਂ ਨਹੀਂ ਚਾਹਣਗੇ? ਕਿਉਂਕਿ ਇਸ ਦੇ ਵਿੱਚ ਸਰਕਾਰ ਨੂੰ ਹੁਣ ਚਾਰ ਕਦਮ ਅੱਗੇ ਵੱਧ ਕੇ ਲੋਕਾਂ ਦੇ ਨੂੰ ਵਿਸ਼ਵਾਸ ਦਿਵਾਉਣਾ ਪਏਗਾ ਕਿ ਅਮਰਨਾਥ ਯਾਤਰਾ ਸੇਫ ਤੇ ਸਿਕਿਉਰ ਹੋਏਗੀ, ਕਿਸੇ ਤਰ੍ਹਾਂ ਦਾ ਹਮਲਾ ਨਹੀਂ ਹੋਏਗਾ। ਉਹ ਗੱਲ ਵੱਖ ਹੈ ਕਿ ਪਹਿਲਾਂ ਕਈ ਸਾਲ ਪਹਿਲਾਂ ਵੀ ਅਮਰਨਾਥ ਯਾਤਰਾ ਦੇ ਉੱਪਰ ਹਮਲਾ ਹੋਇਆ, ਕਈ ਲੋਕਾਂ ਦੀ ਮੌਤ ਹੋਈ ਸੀ। ਉਹਦੇ ਵਿੱਚ ਸਭ ਤੋਂ ਜ਼ਿਆਦਾ ਗੁਜਰਾਤ ਦੇ ਲੋਕ ਰਹਿਣ ਵਾਲੇ ਸੀ। ਉਦੋਂ ਸੀਐਮ ਹੁੰਦੇ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦੇ। ਤਾਂ ਅਮਰਨਾਥ ਯਾਤਰਾ ਵੀ ਇਸ ਤੋਂ ਅਛੂਤੀ ਨਹੀਂ ਰਹੀ ਹੈ ਅੱਤਵਾਦੀਆਂ ਦੇ ਹਮਲੇ ਤੋਂ ਬਾਅਦ। ਤਾਂ ਇਸ ਵਾਰ ਕੀ ਜੋ ਲੋਕ ਅਮਰਨਾਥ ਦੀ ਯਾਤਰਾ ਤੇ ਜਾਣਗੇ, ਕੀ ਉਹ ਬਗੈਰ ਡਰ ਦੇ ਜਾ ਸਕਣਗੇ? ਇਹ ਵੱਡਾ ਸਵਾਲ ਬਣਿਆ ਹੋਏਗਾ ਤੇ ਸਰਕਾਰ ਦੇ ਲਈ ਵੀ ਇਹ ਚਿੰਤਾ ਦਾ ਵਿਸ਼ਾ ਹੋਏਗਾ ਕਿ ਜੋ ਲੋਕ ਅਮਰਨਾਥ ਦੀ ਯਾਤਰਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਅਮਰਨਾਥ ਯਾਤਰਾ ਕਰਵਾਈ ਜਾ ਸਕੇਗੀ ਜਾਂ ਨਹੀਂ ਜਾ ਸਕੇਗੀ, ਜਾਂ ਲੋਕ ਰਜਿਸਟ੍ਰੇਸ਼ਨ ਜੋ ਲੋਕ ਕਰਵਾ ਰਹੇ ਨੇ ਉਹ ਹੁਣ ਰੁਕ ਜਾਣਗੇ, ਇਹ ਵੱਡਾ ਸਵਾਲ ਹੋਏਗਾ। ਪਰ ਤੁਹਾਨੂੰ ਦੱਸ ਦਈਏ ਕਿ ਇਹ ਕੋਈ ਪਹਿਲਾ ਹਮਲਾ, ਹਾਲ ਫਿਲਹਾਲ ਦੇ ਵਿੱਚ ਪਹਿਲਾ ਹਮਲਾ ਨਹੀਂ ਸੀ ਜਿਹੜਾ ਇਹ ਕੱਲ ਹੋਇਆ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਕ, ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਪਿਛਲੇ ਸਾਲ ਹੀ ਇੱਕ ਟੂਰਿਸਟ ਬੱਸ ਦੇ ਉੱਪਰ ਅੱਤਵਾਦੀਆਂ ਨੇ ਹਮਲਾ ਕੀਤਾ ਸੀ। ਹਾਲਾਂਕਿ ਇਹਦੇ ਵਿੱਚ ਕਿਸੇ ਦੀ ਮੌਤ ਨਹੀਂ ਹੋਈ ਸੀ, ਜ਼ਖਮੀ ਹੋਏ ਸੀ ਲੋਕ, ਪਰ ਉਸ ਤੋਂ ਬਾਅਦ ਜੋ ਮਨਸੂਬੇ ਸੀ ਅੱਤਵਾਦੀਆਂ ਦੇ ਉਹ ਲਗਾਤਾਰ ਜਾਰੀ ਰਹੇ ਤੇ ਹੁਣ ਇਹ Baisaran ਦੇ ਵਿੱਚ, ਜੋ ਪਹਿਲਗਾਮ ਦੇ ਵਿੱਚ ਪੈਂਦਾ, ਇੱਥੇ ਉਹਨਾਂ ਨੇ ਇਹ ਮਨਸੂਬਾ ਪੂਰਾ ਕੀਤਾ ਤੇ ਛੱਬੀ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਬਾਕੀ ਕਈ ਲੋਕ ਗੰਭੀਰ ਤੌਰ ਤੇ ਜ਼ਖਮੀ ਨੇ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹ ਹੁਣ ਸੁਰੱਖਿਆ ਦਾ ਦਾ ਵਿਸ਼ਾ ਤਾਂ ਬਣਿਆ ਹੀ ਹੋਇਆ, ਪਰ ਅੱਜ ਜੋ ਹਾਈ ਲੈਵਲ ਮੀਟਿੰਗ ਇਸ ਸਮੇਂ ਚੱਲ ਚੱਲ ਜਾਏ ਹੋਏਗੀ ਸ਼ਾਮ ਨੂੰ ਛੇ ਵਜੇ, ਉਸ ਤੋਂ ਬਾਅਦ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਨਿਰਮਲਾ ਸੀਤਾਰਮਨ, ਜੋ ਕਿ ਪੇਰੂ ਤੇ ਅਮਰੀਕਾ ਦੇ ਦੌਰੇ ਤੇ ਸਨ, ਉਹਨਾਂ ਨੇ ਵੀ ਆਪਣਾ ਦੌਰਾ ਘਟਾ ਦਿੱਤਾ, ਉਹ ਵੀ ਵਾਪਸ ਭਾਰਤ ਆ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਯੂਏਈ ਦੇ ਦੌਰੇ ਤੇ ਸੀ, ਉਹਨਾਂ ਨੇ ਵਿਚਾਲੇ ਹੀ ਦੌਰਾ ਛੱਡ ਕੇ ਉਹ ਅੱਜ ਸਵੇ ਅੱਜ ਦੇਰ ਦੇਰ ਰਾਤ ਹੀ ਉਹ ਭਾਰਤ ਪਹੁੰਚ ਗਏ ਨੇ ਤੇ ਉਹਨਾਂ ਦੀ ਮੀਟਿੰਗਾਂ ਲਗਾਤਾਰ ਚੱਲ ਰਹੀਆਂ ਨੇ। ਗ੍ਰਹਿ ਮੰਤਰੀ ਰਾਜਨਾਥ ਸਿੰਘ ਦੇ ਨਾਲ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ। ਹੋਮ ਮਿਨਿਸਟਰ ਜੋ ਅਮਿਤ ਸ਼ਾਹ ਨੇ, ਉਹ ਪਹਿਲਾਂ ਹੀ Kashmir ਦੇ ਵਿੱਚ ਮੌਜੂਦ ਨੇ। ਇਸ ਤੋਂ ਇਲਾਵਾ ਜਿੰਨੇ ਵੀ ਵੱਡੇ ਮੰਤਰੀ ਨੇ, ਸਾਰਿਆਂ ਦੀ ਜੋ ਮੀਟਿੰਗ ਹੈ ਉਹ ਕੀਤੀ ਜਾਏਗੀ ਅੱਜ ਸ਼ਾਮ ਨੂੰ, ਉਸ ਤੋਂ ਬਾਅਦ ਕੋਈ ਵੱਡਾ ਫੈਸਲਾ ਹੋਏਗਾ। ਰਾਹੁਲ ਗਾਂਧੀ ਹੋਰਾਂ ਨੇ ਵੀ ਪ੍ਰਧਾਨ ਮੰਤਰੀ ਮੋਦੀ ਨਾਲ ਗੱਲਬਾਤ ਕੀਤੀ ਹੈ, ਇਸ ਪੂਰੇ ਹਾਲਾਤ ਦੇ ਉੱਪਰ ਗੱਲਬਾਤ ਕੀਤੀ ਹੈ ਤੇ ਅੱਗੇ ਦੀ ਜੋ ਵੀ ਰਣਨੀਤੀ ਹੋਏਗੀ ਉਹ ਹੋ ਸਕਦਾ ਕਿ ਤੈਅ ਕੀਤੀ ਜਾਵੇ। ਤਾਂ ਭਾਰਤ ਸਰਕਾਰ ਕਿਸ ਤਰ੍ਹਾਂ ਦਾ ਫੈਸਲਾ ਲਏਗੀ, ਇਹ ਦੇਖਣ ਵਾਲੀ ਗੱਲ ਹੋਏਗੀ। ਇਸ ਤੋਂ ਬਾਅਦ ਹੀ ਇਹ ਤੈਅ ਹੋਏਗਾ ਕਿ ਜੋ ਲੋਕ ਇਸ ਘਟਨਾ ਦੇ ਲਈ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ। ਤੁਹਾਨੂੰ ਪਤਾ ਹੈ ਕਿ ਸਾਲ ਦੋ ਹਜ਼ਾਰ ਉੱਨੀ, ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਘਟਨਾ ਹੋਈ ਸੀ, ਜਿਸ ਦੇ ਵਿੱਚ ਫੌਜੀਆਂ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ, ਉਹਨਾਂ ਦੀ ਬੱਸ ਨੂੰ ਬੰਬ ਨਾਲ ਉਡਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਹ ਵੱਡਾ ਹਮਲਾ ਹੈ Kashmir ਦੇ ਵਿੱਚ, ਜਦੋਂ ਇਹ ਪਹਿਲਗਾਮ ਦੇ ਵਿੱਚ ਨਿਹੱਥੇ ਜੋ ਟੂਰਿਸਟ ਸੀ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਗੋਲੀਆਂ ਉਹਨਾਂ ਨੂੰ ਮਾਰੀਆਂ ਗਈਆਂ। ਧਾਰਾ ਤਿੰਨ ਸੌ ਸੱਤਰ ਉਸ ਤੋਂ ਬਾਅਦ, ਹਾਲਾਂਕਿ ਧਾਰਾ ਤਿੰਨ ਸੌ ਸੱਤਰ ਦੋ ਹਜ਼ਾਰ ਉੱਨੀ ਚ ਹਟਾ ਦਿੱਤੀ ਗਈ ਸੀ, ਉਸ ਤੋਂ ਬਾਅਦ ਇਹ ਪਹਿਲੀ ਵੱਡੀ ਘਟਨਾ ਹੈ ਜਿਸ ਨੇ ਚਿੰਤਾ ਦੇ ਵਿੱਚ ਪਾ ਦਿੱਤਾ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਕਿਉਂਕਿ ਇਸ ਦੇ ਵਿੱਚ ਜੋ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਨੇ ਉਸ ਦੇ ਵਿੱਚ ਇਹ ਵੀ ਕਹਿੰਦੇ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਗੋਲੀਆਂ ਮਾਰੀਆਂ ਉਹਨਾਂ ਨੇ ਕਿਹਾ ਕਿ ਜਾ ਕੇ ਦੱਸ ਦੇਣਾ ਆਪਣੇ ਮੋਦੀ ਨੂੰ ਕਿ ਅਸੀਂ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਸਕਦੇ ਹਾਂ। ਤਾਂ ਇਸ ਸਮੇਂ ਜਦੋਂ ਪੁਲਵਾਮਾ ਹੋਇਆ ਸੀ ਉਸ ਤੋਂ ਬਾਅਦ ਇੱਕ ਸਰਜੀਕਲ ਸਟ੍ਰਾਈਕ ਹੋਈ ਸੀ। ਕੀ ਹੁਣ ਕਿਸੇ ਤਰ੍ਹਾਂ ਦੀ ਸਰਜੀਕਲ ਸਟ੍ਰਾਈਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਲਾਨ ਕਰ ਰਹੇ ਨੇ ਜਾਂ ਇਸ ਤੋਂ ਵੀ ਕੋਈ ਵੱਡੀ ਗੱਲ ਹੋਏਗੀ ਜਾਂ ਕੋਈ ਹੋਰ ਰੁਖ ਅਪਣਾਇਆ ਜਾਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਅੱਜ ਸ਼ਾਮ ਛੇ ਵਜੇ ਕੋਈ ਵੱਡਾ ਐਲਾਨ ਹੋ ਸਕਦਾ ਹੈ, ਇਸ ਬਾਰੇ ਵੀ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ। ਪਰ ਇਸ ਦੁੱਖ ਦੀ ਘੜੀ ਦੇ ਵਿੱਚ ਭਾਰਤ ਦੇ ਨਾਲ ਪੂਰੀ ਦੁਨੀਆ ਇਸ ਸਮੇਂ ਭਾਰਤ ਦੇ ਨਾਲ ਖੜੀ ਹੋ ਗਈ ਹੈ। ਅਮਰੀਕਾ ਹੋਵੇ, ਰਸ਼ੀਆ ਹੋਵੇ, ਯੂਕਰੇਨ ਹੋਵੇ, ਈਰਾਨ ਹੋਵੇ, ਇਸ ਤੋਂ ਇਲਾਵਾ ਦੁਨੀਆ ਸ਼੍ਰੀਲੰਕਾ ਹੋਵੇ, ਬਹੁਤ ਸਾਰੇ ਮੁਲਕ ਜੋ ਨੇ ਉਹ ਭਾਰਤ ਲਈ ਖੜੇ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਅਸੀਂ ਭਾਰਤ ਦੇ ਨਾਲ ਖੜੇ ਹਾਂ। ਪਰ ਇਸ ਸਭ ਦੇ ਵਿਚਾਲੇ ਜਿਸ ਦੇ ਉੱਪਰ ਵਾਰ-ਵਾਰ ਉਂਗਲ ਉਂਗਲ ਉੱਠਦੀ ਹੈ ਉਹ ਹੈ ਪਾਕਿਸਤਾਨ। ਪਾਕਿਸਤਾਨ ਦੇ ਬਾਰੇ ਕਿਹਾ ਗਿਆ ਕਿ ਪਾਕਿਸਤਾਨ ਇਸ ਬਾਰੇ ਕੀ ਸੋਚ ਰਿਹਾ ਹੈ, ਤਾਂ ਪਾਕਿਸਤਾਨ ਦੇ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ। ਉਹਦੇ ਵਿੱਚ ਕਿਹਾ ਗਿਆ ਕਿ ਇਹ ਭਾਰਤ ਦਾ ਅੰਦਰੂਨੀ ਮਾਮਲਾ ਹੈ, ਸਾਡਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤਾਂ ਪਾਕਿਸਤਾਨ ਕਿਸ ਹੱਦ ਤੱਕ ਜਾਂਦਾ ਹੈ Kashmir ਦੇ ਵਿੱਚ ਗੜਬੜੀ ਕਰਨ ਦੇ ਲਈ, ਇਸ ਦੇ ਬਾਰੇ ਸਾਰੇ ਜਾਣੂ ਨੇ। ਪਰ ਪਾਕਿਸਤਾਨ ਤਾਂ ਆਪਣਾ ਪੱਖ ਰੱਖੇਗਾ, ਉਸਨੇ ਇਹ ਕਹਿਣਾ ਹੀ ਹੁੰਦਾ ਹੈ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਇਹ ਭਾਰਤ ਦਾ ਅੰਦਰੂਨੀ ਮਾਮਲਾ ਹੈ, ਸਾਡਾ ਇਸ ਦੇ ਵਿੱਚ ਕੋਈ ਵੀ ਸ਼ਮੂਲੀਅਤ ਸਾਡੀ ਨਹੀਂ ਹੈ। ਪਰ ਇਸ ਸਭ ਦੇ ਵਿਚਾਲੇ ਇੱਕ ਬਿਆਨ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ ਜੋ ਲੈਫਟੀਨੈਂਟ ਜਨਰਲ ਅਸੀਮ ਮੁਨੀਰ ਨੇ, ਪਾਕਿਸਤਾਨ ਦੇ ਫੌਜ ਮੁਖੀ ਨੇ ਜਨਰਲ ਅਸੀਮ ਮੁਨੀਰ ਜਨਰਲ ਅਸੀਮ ਮੁਨੀਰ ਪਿਛਲੇ ਦਿਨਾਂ 'ਚ ਇਹ ਕਹਿੰਦੇ ਨਜ਼ਰ ਆਏ, ਅੱਜ ਤੋਂ ਪੰਜ ਛੇ ਦਿਨ ਪਹਿਲਾਂ ਇੱਕ ਮੀਟਿੰਗ ਹੋ ਰਹੀ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਮੁਸਲਮਾਨ ਨੇ ਜਾਂ ਜੋ ਪਾਕਿਸਤਾਨ ਦੇ ਵਿੱਚ ਲੋਕ ਰਹਿਣ ਵਾਲੇ ਨੇ ਉਹ ਹਿੰਦੂਆਂ ਤੋਂ ਕਿਤੇ ਵੱਖ ਨੇ, ਹਿੰਦੂਆਂ ਦਾ ਜੋ ਰਹਿਣ ਸਹਿਣ ਉਸ ਤੋਂ ਅਸੀਂ ਵੱਖ ਹਾਂ, ਅਸੀਂ ਹਿੰਦੂਆਂ ਵਰਗੇ ਕਦੇ ਨਹੀਂ ਹੋ ਸਕਦੇ। ਇਸ ਤੋਂ ਇਲਾਵਾ ਉਹਨਾਂ ਦਾ ਇੱਕ ਹੋਰ ਬਿਆਨ ਵਾਇਰਲ ਹੋ ਰਿਹਾ ਜਿਹਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ Kashmir ਸਾਡੇ ਤੋਂ ਖੋਇਆ ਨਹੀਂ ਜਾ ਸਕਦਾ। ਯਾਨੀ ਲੋਕ ਹੁਣ ਲੈਫਟੀਨੈਂਟ ਜਨਰਲ ਜੋ ਅਸੀਮ ਮੁਨੀਰ ਨੇ ਉਹਨਾਂ ਦੇ ਬਿਆਨ ਨੂੰ ਵੀ ਜੋੜ ਕੇ ਇਸ ਘਟਨਾ ਦੇ ਨਾਲ ਦੇਖ ਰਹੇ ਨੇ। ਇਸ ਸਭ ਦੇ ਵਿਚਾਲੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਰਤ ਸਰਕਾਰ ਕਿਸ ਤਰ੍ਹਾਂ ਦਾ ਐਕਸ਼ਨ ਲਏਗੀ, ਕਿਸ ਤਰ੍ਹਾਂ ਦਾ ਫੈਸਲਾ ਹੋਏਗਾ, ਅੱਜ ਸ਼ਾਮ ਨੂੰ ਉਹ ਕਲੀਅਰ ਹੋ ਜਾਏਗਾ। ਇਹ ਵੀ ਅਪਡੇਟ ਤੁਹਾਡੇ ਕੋਲ ਅਸੀਂ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।